ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਘਰਿਆਲਾ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਵੀਰ ਇੰਦਰਜੀਤ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਸੋ ਸਾਰੇ ਭਰਾ ਜਾਣਦੇ ਹੀ ਆ, ਠੀਕ ਆ ਜੀ। ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਇਸ ਘਰੋਂ ਬਣਾਈਆਂ ਤੇ ਤੁਹਾਡੇ ਸਾਹਮਣੇ ਪਸ਼ੂ ਪੇਸ਼ ਕੀਤੇ ਆ। ਵਪਾਰ ਦਾ ਕੰਮ ਆ, ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਮੋਟੇ ਆਉਂਦੇ ਇਹਨਾਂ ਦੇ ਕੋਲ, ਮਤਲਬ ਨੀਲੀ ਰਾਵੀ ਦੀਆਂ ਮੱਝਾਂ ਪਿੱਛੇ ਜੇ ਵੀ ਆਪਾਂ ਤੁਹਾਨੂੰ ਦਿਖਾਈਆਂ ਸੀ, ਕੋਈ ਅਠਾਰਾਂ ਸਤਾਰਾਂ ਕਿਲੋ ਵਾਲੀਆਂ, ਕੋਈ ਪੰਦਰਾਂ ਸੋਲਾਂ ਕਿਲੋ ਵਾਲੀਆਂ। ਤੇ ਜਿਹੜੇ ਮੇਰੇ ਫਾਰਮਰ ਭਰਾ ਅੱਗੇ ਸ਼ੌਂਕ ਰੱਖਦੇ ਆ ਵੀ ਤਕਰੀਬਨ ਕੋਈ ਪੰਦਰਾਂ ਸੋਲਾਂ ਸੋਲਾਂ ਸਰੀ ਮੱਝ ਜਾਂ ਸੋਲਾਂ ਤੋਂ ਪਲੱਸ ਚੱਲਣ ਵਾਲੇ ਪਸ਼ੂ ਚਾਹੀਦੇ ਇਹਨਾਂ ਨੂੰ, ਉਹ ਮੇਰੇ ਵੀਰ ਤੁਸੀਂ ਸੰਪਰਕ ਕਰ ਸਕਦੇ ਜੇ। ਮੱਝਾਂ ਤੁਹਾਨੂੰ ਅੱਜ ਵੀ ਆਪਾਂ ਟੋਟਲ ਚਾਰ ਕੁ ਨਗ ਦਿਖਾ ਦਿੰਦੇ ਆ, ਦੋ ਵਹਿੜਾਂ ਹੋਣਗੀਆਂ, ਠੀਕ ਆ ਜੀ। ਟੋਟਲ ਜਿਹੜੇ ਛੇ ਪਸ਼ੂ ਆ, ਜਿਹਦੇ ਵਿੱਚੋਂ ਇੱਕੋ ਇੱਕ ਜਿਹੜੀ ਨੀਲੀ ਰਾਵੀ ਦੀ ਤੁਸੀਂ ਸਾਹਮਣੇ ਮੱਝ ਦੇਖ ਰਹੇ ਜੇ, ਇਹ ਗੱਭਣ ਆ। ਬਾਕੀ ਐਨੀਮਲ ਸਾਰੇ ਸੂਏ ਸਵਾਏ ਆ। ਇੱਕ ਬਹੁਤ ਸ਼ਾਨਦਾਰ ਕੁਆਲਿਟੀ ਦੇ ਵਿੱਚ ਤੁਹਾਨੂੰ ਆਪਾਂ ਝੋਟੀ ਵਿਖਾਉਣੀ ਆ। ਪਲੂਣ ਪਹਿਲਾ ਸੂਆ ਝੋਟੀ ਸੂਈ ਆ ਤੇ ਦੰਦੀ ਦੁੰਦੀ ਪੂਰਾ ਨੋਟ ਕਰਾ ਦਿਆਂਗੇ। ਦੋ ਵਹਿੜਾਂ ਨੇ। ਸੋ ਕਿੰਨੇ ਕਿੰਨੇ ਦੁੱਧ ਤੇ ਪਸ਼ੂ ਚੱਲਣ ਡਏ ਆ, ਕੀ ਵੇਰਵਾ ਰਿਕਾਰਡ ਆ, ਪੂਰੀ ਗੱਲਬਾਤ ਕਰਾਂਗੇ। ਸੋ ਪੱਟੀ ਮੋੜ ਤੋਂ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ ਪਿੰਡ ਘਰਿਆਲੇ ਦੀ। ਹਰੀਕੇ ਪੱਤਨ ਤੋਂ ਕੋਈ ਭਰਾ ਮੇਰਾ ਆ ਰਿਹਾ, ਠੀਕ ਆ ਜੀ, ਕੋਈ ਬਾਰਾਂ ਚੌਦਾਂ ਚੌਦਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਆ ਸਾਰੀ, ਠੀਕ ਆ ਜੀ। ਸੋ ਆਣ ਕੇ ਇੱਥੇ ਮੇਰਾ ਵੀਰ ਤਸੱਲੀ ਕਰਨ- ਕਰਨੀ ਤੁਹਾਡਾ ਫਰਜ਼ ਬਣਦਾ, ਤਸੱਲੀ ਜ਼ਰੂਰ ਕਰ ਲਿਆ ਜੇ, ਕਿਉਂਕਿ ਪਸ਼ੂ ਜ਼ਿਆਦਾਤਰ ਸੂਏ ਸਵਾਏ ਆ ਤੇ ਦੋ ਟਾਈਮ ਚਲੋ, ਇੱਕ ਟਾਈਮ ਚਲੋ, ਜਿਹੜੇ ਪਸ਼ੂ ਗੱਭਣ ਦਿਖਾਵਾਂਗੇ, ਠੀਕ ਆ ਜੀ, ਟਿਪ ਲਓ, ਠੀਕ ਆ ਜੀ।
ਮੂੰਹ ਮਾਰ ਗਿਆ ਸਾਡਾ। ਨਹੀਂ ਨਹੀਂ, ਪੀੜਾ ਕਰਦੇ, ਮੂੰਹ ਮਰ ਗਿਆ।
ਸੋ ਤਰੀਕ ਅੱਜ ਗਿਆਰਾਂ ਨਵੰਬਰ ਤੇ ਸਮਾਂ ਦੋਸਤੋ ਕੋਈ ਮਾਰਨਿੰਗ ਦੇ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਟਾਈਮ ਆ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਇੰਦਰਜੀਤ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਰਾਜ ਵੀਰੇ, ਸਾਰੇ ਭੈਣ ਭਰਾਵਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ ਆ?
ਠੀਕ ਠਾਕ, ਕਿਰਪਾ ਗੁਰੂ ਰਾਮਦਾਸ ਦੀ।
ਲੈ ਵੀ ਇੰਦਰਜੀਤ ਵੀਰੇ, ਥੋੜਾ ਵਕਫਾ ਪੈ ਗਿਆ, ਪਰ ਮਾਲ ਚਲੋ ਇਸੇ ਤਰ੍ਹਾਂ ਆਉਂਦਾ ਤੇ ਤੁਰਿਆ ਜਾਂਦਾ।
ਮਹਾਰਾਜ ਵੀਰੇ ਬਹੁਤ ਸੇਲ ਕੀਤਾ, ਇਸ ਤਰ੍ਹਾਂ ਭੈਣ ਭਰਾ ਜਿਹੜੇ ਪੁਰਾਣੇ ਲੱਗੇ ਆ ਆਪਣੇ, ਉਹ ਲਈ ਗਏ ਨਾਲੋਂ ਨਾਲ ਹੀ।
ਹਾਂ ਹਾਂ, ਪਿੱਛੇ ਜੇ ਵੀ ਆਪਾਂ ਵੀਡੀਓ ਬਣਾਈ ਸੀ, ਉਹਦੇ ਵਿੱਚ ਵੀ ਚੰਗੀਆਂ ਮੱਝਾਂ ਵਿਖਾਈਆਂ ਸੀ, ਹਨਾ?
ਹਾਂ ਹਾਂਜੀ ਹਾਂਜੀ ਹਾਂਜੀ, ਉਦੋਂ ਹੀ ਵੀਰੇ ਸੇਲ ਹੋ ਗਈਆਂ ਸੀਗੀਆਂ।
ਠੀਕ ਆ,
ਚੰਗੇ ਡੰਗਰ ਦਾ ਹਰ ਕੋਈ ਰਾਜ ਵੀਰੇ ਸ਼ੌਕੀਨ ਆ ਅੱਜ ਕੱਲ।
ਸ਼ੌਕੀਨ ਆ ਬਿਲਕੁਲ, ਸ਼ੌਂਕ ਆ।
ਹਾਂਜੀ ਹਾਂਜੀ
ਅੱਜ ਵੀ ਮੈਨੂੰ ਲੱਗਦਾ ਵੀ ਆਪਣੇ ਕੋਲ ਵੈਸੇ ਤਾਂ ਛੇ ਨਾਗਾ, ਦੋ ਮੱਝਾਂ ਝੋਟੀਆਂ ਤਾਂ ਨੀਲੀ ਰਾਵੀ ਦੀਆਂ ਹੀ ਆ।
ਹਾਂਜੀ, ਦੋ ਨੀਲੇ ਦੀਆਂ ਤੇ ਦੋ ਮੋਹਰਾਂ ਦੀਆਂ, ਦੋ ਗਾਈਆਂ ਆਪਣੇ ਕੋਲ,
ਚਲੋ ਜੀ ਵੀ ਵੈਰਾਈਟੀ ਕੁਆਲਿਟੀ ਸਾਰੀ ਆ ਗਈ ਆ।
ਸਾਰੀ ਸਾਰੀ ਹੈਗੀ ਆ।
ਸ਼ੁਰੂਆਤ ਕਰਦੇ ਹਾਂ ਇੰਦਰਜੀਤ ਪਹਿਲੇ ਨੰਬਰ ਤੋਂ, ਇਸ ਤੋਂ ਸਟਾਰਟਿੰਗ ਕਰਦੇ ਹਾਂ। ਇੱਕ ਨੀਲੀ ਰਾਵੀ ਦੀ ਝੋਟੀ ਆ ਆਪਣੇ ਕੋਲ, ਇਹ ਤੁਸੀਂ ਦੱਸ ਹੀ ਦਿੱਤਾ ਵੀ ਪਲੂਣ ਪਹਿਲਾ ਸੂਆ ਹੀ ਸੂਈ ਆ।
ਹਾਂਜੀ ਰਾਜ ਵੀਰੇ, ਦੋ ਦੰਦ ਜੇ ਤੇ ਕੱਟਾ ਜੇ ਮਗਰ ਇਹਦੇ, ਤੇ ਮੰਨ ਲਓ ਅੱਠਾਂ ਕੁ ਦਿਨਾਂ ਦੀ ਸੂਈ ਆ।
ਠੀਕ ਆ ਜੀ, ਠੀਕ ਆ ਜੀ।
ਇਹ ਟਾਈਮ ਤੇ ਬਾਰਾਂ ਲੀਟਰ ਦੁੱਧ ਤੇ ਜਾਣੀ ਕਿ ਚੱਲਦੀ ਪਈ ਆ, ਸਟਾਰਟਿੰਗ ਬਾਰਾਂ ਲੀਟਰ ਦੀ।
ਸਟਾਰਟਿੰਗ ਬਾਰਾਂ ਲੀਟਰ।
ਹਾਂਜੀ,
ਲਓ ਜੀ, ਅੱਠਾਂ ਦਿਨਾਂ ਦੀ ਸੂਈ ਝੋਟੀ ਦਿਖਾ ਰਹੇ ਆ, ਬਾਰਾਂ ਲੀਟਰ ਤੋਂ ਸਟਾਰਟਿੰਗ ਆ। ਮਗਰ ਕੱਟਾ, ਮੇਲ ਕਾਫ, ਛੋਟਾ ਸਿੰਗ, ਬਿੱਲੀ ਮਨਕਣੀ ਅੱਖ ਤੇ ਸਟੇਟ ਹੀ ਪਟਾ। ਮਾਰਕਿੰਗ ਨਿਸ਼ਾਨੀਆਂ ਮੇਰੇ ਭਰਾਵਾਂ ਨੂੰ ਸਾਰਿਆਂ ਨੂੰ ਤਸੱਲੀ ਨਾਲ ਦਿਖਾ ਦੇਣੀਆਂ ਨੇ। ਚਾਰੇ ਪੈਰ ਚਾਰੇ ਲੱਤਾਂ ਧੋਤੀਆਂ, ਠੀਕ ਆ ਜੀ, ਪੂਛ ਉੱਪਰ ਤੱਕ ਵਾਈਟ ਆ ਤੇ ਬਾਰਾਂ ਲੀਟਰ ਤੋਂ ਸਟਾਰਟਿੰਗ ਆ। ਚਲੋ ਪਹਿਲਣ ਝੋਟੀ ਆ, ਦੋਂਦੀ ਚਲੋ ਬਹੁਤ ਘੱਟ ਆਪਾਂ ਵੇਖਦੇ ਆ, ਠੀਕ ਆ ਜੀ, ਨਹੀਂ ਤੇ ਅੱਠ ਸੱਤ।
ਕਨਫਰਮ ਵੀ ਕਰਾ ਦਾਂਗੇ ਰਾਜ ਵੀਰੇ ਆਪਾਂ, ਦੋ ਦੰਦ ਆ, ਇਹ ਕੋਈ ਕਹਿਣ ਦੀ ਗੱਲ ਨੀ ਗੀ।
ਠੀਕ ਆ, ਆ ਤੋਰਦੇ ਆ ਜੀ ਇੱਧਰ ਨੂੰ। ਆ ਦੇਖੋ ਜੀ,
ਬਹੁਤ ਸ਼ਾਨਦਾਰ ਰਾਜ ਵੀਰੇ।
ਕੱਦ ਕੂਦ ਸੋਹਣਾ ਉਮਰ ਦੇ ਹਿਸਾਬ ਨਾਲ ਹਨਾ।
ਪਿੱਛਾ ਹਾਂ ਉਮਰ ਦੇ ਹਿਸਾਬ ਨਾਲ ਨਾ ਵੀ ਦੁੱਧ ਵੀ ਵੱਡੀਆਂ ਮੱਝਾਂ ਵਾਲਾ, ਜਾਤ ਚੰਗੀ ਆ ਨਾ, ਜਾਤ ਦੇ ਹਿਸਾਬ ਨਾਲ ਫਿਰ ਡੰਗਰ ਦੁੱਧ ਦਿੰਦਾ ਵਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਆਈ ਕਿਸੇ ਚੰਗੇ ਥਾਂ ਟਿਕਾਣੇ ਤੋਂ ਆ ਫਿਰ।
ਜਾਤ ਬੜੀ ਜ਼ਿਆਦੀ ਕੱਟੀ ਨੂੰ ਚੰਗ ਰਾਜ ਵੀਰੇ। ਉਹਨਾਂ ਨੇ ਆਖਿਆ ਵੀ ਸੀਮਨ ਚੰਗਾ ਦੱਸਿਆ, ਆਪਾਂ ਵੀਰੇ ਦੱਸਣਾ ਨਹੀਂ, ਜਿੰਨਾ ਚਿਰ ਆਪਾਂ ਨੂੰ ਆਪ ਨੂੰ ਨਹੀਂ ਨਾ ਪਤਾ, ਆਪਾਂ ਓਨਾ ਚਿਰ ਗਲਤ ਗੱਲ ਨਹੀਂ ਕਰਨੀ।
ਹਾਂਜੀ ਹਾਂਜੀ ਬਿਲਕੁਲ।
ਹਾਂਜੀ,
ਲਓ ਜੀ, ਬਾਕੀ ਲੇਵੇ ਦੀ ਅਡਰ ਦੀ ਆ ਕੁਆਲਿਟੀ ਆ, ਫਿਕਸ ਲੇਵਾ।
ਬਸ ਐਚ ਐਫ ਗਾਂ ਵਰਗਾ ਲੇਵਾ ਲੱਗਾ ਕਰਮ ਵਾਲੀ।
ਹਾਂ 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 ਬਾਕੀ ਝੋਟੀ ਚੈੱਕ ਕਰੋ ਮੇਰੇ ਭਰਾ, ਠੀਕ ਆ ਜੀ। ਸੋ ਬਹੁਤ ਸੋਹਣਾ ਪਿੱਠ ਪੁੜਾ ਤੇ ਗੋਲਾ ਗਾਲਾ ਬਹੁਤ ਆ। ਝੋਟੀ ਓਵਰਆਲ ਜਿੰਨੀ ਆ ਸਾਰੀ ਚੰਗੀ ਆ। ਮੂੰਹੋਂ ਦੰਦੀ ਵੀ ਤੁਹਾਨੂੰ ਆਪਾਂ ਨੋਟ ਕਰਾਵਾਂਗੇ, ਦੋ ਦੰਦ ਕਨਫਰਮ ਜਿਹੜੀ ਆ ਝੋਟੀ ਦਿਖਾ ਰਹੇ ਆਪਾਂ। ਲੈ ਵੀ ਆਹ ਦੇਖੋ ਜੀ, ਵੇਖੋ ਜੀ, ਠੀਕ ਆ ਜੀ।
ਆ ਜਾਓ, ਦੋ ਦੰਦ ਓਰੀਜਨਲ ਦੋ ਦੰਦ।
ਆਹ ਦੋ ਤੇ ਬਰਾਬਰੀ ਕਰਨ ਡਈ ਆ ਜੇ, ਠੀਕ ਆ। ਸੋ ਆਹ ਵੇਖੋ, ਇਹ ਇੰਦਰ ਜੀ ਵੀਰੇ ਤੁਸੀਂ ਦੱਸਿਆ ਸੀ ਵੀ ਇੱਧਰ ਬਹਿਣੀ ਵਾਲੇ ਪਾਸੇ ਆਹ ਦੇ ਵਿਚਕਾਰ ਬੱਚੀ ਲੱਗੀ ਆ,
ਹਾਂਜੀ ਬੱਚੀ ਰਾਜ ਵੀਰੇ, ਹਾਂਜੀ ਉਹ ਚ ਧਾਰਾਂ ਆਉਂਦੀਆਂ ਜੀ। ਹਾਂ ਬੱਚੀ ਲੱਗੀ, ਉਹ ਚ ਧਾਰਾਂ ਆਉਂਦੀਆਂ ਦੋ ਚਾਰ, ਕੋਈ ਜ਼ਿਆਦਾ ਕੋਈ ਵੱਡਾ ਨਹੀਂ, ਆਪਣਾ ਦੱਸਣਾ ਫਰਜ਼ ਆ ਰਾਜ ਵੀਰੇ।
ਠੀਕ ਆ ਜੀ। ਹਾਂ ਲਓ ਵੀ, ਠੀਕ ਆ ਜੀ।
ਹਾਂ ਬਾਕੀ ਕੱਟੀ ਵੇਖੋ ਰਾਜ ਵੀਰੇ,
ਹਾਂ ਸੋ ਸ਼ਾਨਦਾਰ ਕੁਆਲਿਟੀ ਹੈ, ਠੀਕ ਆ ਜੀ। ਵੇਖੋ ਅਡਰ ਮੇਰੇ ਵੀਰ, ਕਾਫੀ ਸੋਹਣਾ ਕੰਪੈਕਟ ਅਡਰ
ਇਹ ਚਵਾਈਆਂ ਵਾਲੀ ਆ ਰਾਜ ਵੀਰੇ। ਕਿਸੇ ਟਾਈਮ ਨੂੰ ਨਾ ਦੂਜੇ ਤੀਜੇ ਸੂਏ ਭਾਵੇਂ ਕੋਈ ਲਾਈਵ ਚਵਾਈ ਕਰਾਈ ਜਾਵੇ ਚਵਾਈਆਂ।
ਆ।
ਹੁਣ ਵੀ ਕੱਟੀ ਦੋਂਦੀ ਦੇ ਹਿਸਾਬ ਨਾਲ ਨਾ, ਮੈਂ ਕਹਿੰਦਾ ਵੀ ਚੰਗੇ ਬੰਦੇ ਕੋਲ ਚੱਲ ਜੇ ਤੇ ਪੰਦਰਾਂ ਲੀਟਰ ਦੁੱਧ ਰਾਜ ਵੀਰੇ ਭਰ ਦਊਗੀ, ਚੌਦਾਂ ਪੰਦਰਾਂ।
ਹਾਂ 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 ਬਹੁਤ ਵਧੀਆ, ਬਹੁਤ ਵਧੀਆ। ਸੋ ਸ਼ਾਨਦਾਰ ਕੁਆਲਿਟੀ, ਠੀਕ ਆ ਜੀ।
ਹਾਂ ਬਾਰਾਂ ਲੀਟਰ ਨੂੰ ਤਾਂ ਭਾਵੇਂ ਕੋਈ ਹੱਥ ਨਾ ਲਾਵੇ ਇਹਦੇ, ਤੇ ਚਵਾਈ ਇੱਕ ਨੰਬਰ ਦੀ।
ਸੋ ਇਸ ਵਕਤ ਦੋਸਤੋ ਬਾਰਾਂ ਲੀਟਰ ਜਿਹਦੀ ਤੁਸੀਂ ਮਿਣਤੀ ਕਰ ਲੈਣੀ ਆ, ਠੀਕ ਆ ਜੀ। ਬਾਰਾਂ ਲੀਟਰ ਦੁੱਧ ਅੱਠਾਂ ਦਸਾਂ ਦਿਨਾਂ ਦੀ ਸੂਈ ਦੇ ਥੱਲੇ, ਕੱਟਾ ਮਗਰ ਤੇ ਮੇਲ ਕਾਫ। ਤੇ ਇੰਦਰਜੀਤ ਇਹਦਾ ਮੁੱਲ ਡਿਮਾਂਡ
ਰਾਜ ਵੀਰੇ ਇਹਦਾ ਰੇਟ ਫੋਨ ਤੇ ਕਰਾਂਗੇ ਆਪਾਂ, ਹੋਊ ਜਾਇਜ਼ ਹੀ ਬਿਲਕੁਲ, ਤੇ ਰੇਟ ਫੋਨ ਤੇ ਹੋਊਗਾ।
ਫੋਨ ਤੇ ਕਰਾਂਗੇ, ਠੀਕ ਆ। ਲਓ ਜੀ, ਮੁੱਲ ਫੋਨ ਤੇ ਹੋਊਗਾ ਦੋਸਤੋ, ਠੀਕ ਆ ਜੀ। ਬਾਕੀ ਜਿਹੜੇ ਮੇਰੇ ਭਰਾ ਨੂੰ ਜਚੂਗੀ, ਪਸੰਦ ਆਊਗੀ, ਤੁਸੀਂ ਉਹ ਗੱਲਬਾਤ, ਠੀਕ ਆ ਜੀ, ਰੇਟ ਬਾਰੇ ਖਾਸ ਤੌਰ ਤੇ ਕੰਟੈਕਟ ਨੰਬਰਾਂ ਤੇ ਸੰਪਰਕ ਕਰ ਲਿਓ। ਆ ਕੱਟਾ ਮੇਲ ਕਾਫ ਆ। ਸੋ ਬਾਕੀ ਚਲੋ ਜਿਹੋ ਜਿਹੇ ਮਾਲੀ ਤੋਂ ਆਪਾਂ ਲਵਾ ਲੈਨੇ, ਉਹੋ ਜਿਹਾ ਬੱਚਾ ਪਸ਼ੂ ਪਾ ਦਿੰਦਾ, ਠੀਕ ਆ। ਸੋ ਨੀਲੀ ਰਾਵੀ ਦੇ ਕੱਲ ਨੂੰ ਮੇਰਾ ਵੀਰ ਕੋਈ ਚੰਗੇ ਬੱਚੇ ਵੀ ਤੁਸੀਂ ਲੈ ਸਕਦੇ ਜੇ, ਦੁੱਧ ਤਾਂ ਇਹਨੇ ਦੇਣਾ ਦੇਣਾ, ਠੀਕ ਆ। ਇੱਧਰ ਇੱਕ ਬਹੁਤ ਵਧੀਆ ਤੁਹਾਨੂੰ ਇੱਕ ਸ਼ਾਨਦਾਰ ਕੁਆਲਿਟੀ ਦੇ ਵਿੱਚ ਨੀਲੀ ਰਾਵੀ ਮੱਝ ਵਿਖਾ ਦਿੰਦੇ ਆ, ਜਿਹੜੇ ਮੇਰੇ ਭਰਾ ਕੋਈ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ ਤੇ ਜਿਹੜੇ ਜਾਂ ਲੱਭ ਰਿਹਾ ਵੀ ਤਕਰੀਬਨ ਪੰਦਰਾਂ ਚੌਦਾਂ ਪੰਦਰਾਂ ਪੰਦਰਾਂ ਲੀਟਰ ਤੋਂ ਬਾਹਰ-ਬਾਹਰ ਚਵਾਈ ਵਾਲੀ ਮੱਝ ਚਾਹੀਦੀ ਆ ਸਾਨੂੰ, ਠੀਕ ਆ ਜੀ।
ਕੱਟਾ ਪਰਲੇ ਪਾਸੇ ਕਰਦੇ ਚੁੰਗਦਾ ਹੀ।
ਉਹਨਾਂ ਵੀਰਾਂ ਦੀ ਡਿਮਾਂਡ ਪੂਰੀ ਹੋ ਜੂਗੀ ਅੱਜ। ਤੇ ਇਹ ਇੰਦਰਜੀਤ ਸੂਆ ਕਿੰਨਵਾਂ ਨੀਲੀ ਰਾਵੀ ਦੀ?
ਇਹਨੇ ਰਾਜ ਵੀਰੇ ਤੀਜਾ ਸੂਆ ਸੂਣਾ ਜੀ।
ਤੀਜਾ ਸੂਆ ਜੀ,
ਹਾਂ ਉਹਨਾਂ ਦੇ ਕਹਿਣ ਮੁਤਾਬਕ ਜਾਨੀ ਕਿ ਇਹਨੇ ਸੋਲਾਂ ਸਤਾਰਾਂ ਲੀਟਰ ਦੁੱਧ ਦੂਜੇ ਸੂਏ 'ਚ ਭਰਿਆ ਏ।
ਠੀਕ ਆ ਜੀ।
ਐਰਕੀ ਦੇ ਦੇ ਰਾਜ ਵੀਰੇ ਅਠਾਰਾਂ ਦੇ ਦੇ ਵੀਹ, ਮੱਝ ਸਾਂਭੀ ਬੜੀ ਉਹਨਾਂ ਨੇ।
ਲਓ ਜੀ ਕਰੋ ਚੈੱਕ, ਲੇਵਾ ਵੇਖੋ ਮੇਰੇ ਵੀਰ, ਕਾਫੀ ਸੋਹਣਾ, ਬਿਲਕੁਲ ਪੱਟਾਂ ਦੇ ਥਣ ਦੇ ਵਿਚਕਾਰ ਫਿਕਸ ਲੇਵਾ, ਮੁੱਢ ਤੋਂ ਬਿਲਕੁਲ ਚੌਰਸ ਤੇ ਕੱਦ ਹਾਈਟ ਵਾਲੀ ਆ, ਕੋਈ ਛੋਟੀ ਨਿੱਕੀ ਜੀ ਨਹੀਂ, ਠੀਕ ਆ ਜੀ।
ਹਾਂ
ਨੀਲੀ ਰਾਵੀ ਦੀ ਇਹ ਪਿਓਰ ਮੱਝ, ਤੀਜਾ ਸੂਆ ਸੂਣ ਦੀ ਤਿਆਰੀ ਆ। ਲੈ ਜੂਗੀ ਦਿਨ ਅਜੇ ਵੀ ਦੋ ਚਾਰ,
ਰਾਜ ਵੀਰੇ ਉਹਨਾਂ ਦੇ ਕਹਿਣ ਮੁਤਾਬਕ ਅੱਠ ਦੇ ਨਾ, ਬਾਕੀ ਉਪਰੇ ਥਾਂ ਤੇ ਤੁਹਾਨੂੰ ਪਤਾ ਜੇ ਤਾਂ ਆਪਣੇ ਕੋਲ ਰਹਿ ਗਈ, ਹੋ ਸਕਦਾ ਨਾ ਵੀ ਸੂਵੇ, ਤੇ ਉਪਰੇ ਥਾਂ ਤੇ ਜਰਾ ਅੱਜ ਮੇਰੇ ਕੋਲ ਆਈ ਆ ਜਾਂ ਵੇਖ ਜਾਂਦੀ, ਕੱਲ ਨੂੰ ਦੂਰ ਨੇੜੇ ਜਾਂਦੀ ਫਿਰ ਸੂ ਵੀ ਪਵੇ, ਕੋਈ ਕਹਿ ਨਹੀਂ ਸਕਦੇ।
ਤੇ ਸਫਰ ਸੁਫਰ ਦੀ ਕਰਾਈ, ਠੀਕ ਆ ਭਰਾ।
ਬਾਕੀ ਉਹ ਕਹਿੰਦੇ ਆ ਵੀ ਅੱਠ ਦਿਨ ਕੱਢਦੀ ਆ।
ਲਓ ਜੀ, ਇੱਕ ਸਿੰਗ ਵਾਈਟ ਆ, ਠੀਕ ਆ ਜੀ। ਆਹ ਜਿਹੜੀ ਹਾਂ ਦੋਨੋਂ ਵਾਈਟ ਸਿੰਗ ਆ, ਅੱਖ ਬਿੱਲੀ ਮਣਕੀ ਆ ਤੇ ਸਟੇਟ ਚ ਆਉਂਦਾ ਬਿਲਕੁਲ ਇੱਕ ਪਾਸੇ, ਬਿਲਕੁਲ ਸੱਜੇ ਪਾਸੇ ਸਾਰਾ ਫੇਸ ਵਾਈਟ ਆ।
ਦੋਵੇਂ ਵਾਈਟ ਆ, ਦੋਨੇ ਵਾਈਟ ਆ ਸਿੰਘ ਇਹਦੇ।
ਮੂੰਹ ਮੱਥਾ ਜਿਹੜਾ ਹਾਂ ਨਸਲ ਬਰੀਡ ਪੂਰੀ ਆ।
ਜਾਤ ਰਾਜ ਵੀਰੇ ਬਹੁਤ ਜ਼ਿਆਦਾ ਝੋਟੀ ਨੂੰ। ਹਾਂ
ਬਾਕੀ ਲੇਵੇ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ। ਅੱਗੋਂ ਸਟਾਰਟਿੰਗ ਤੁਸੀਂ ਵੇਖ ਸਕਦੇ ਜੇ, ਧੁੰਨ ਵਾਲੀ ਸਾਈਡ ਤੋਂ ਹੁੰਦੀ ਪਈ ਆ ਸਟਾਰਟਿੰਗ।
ਇੰਦਰਜੀਤ, ਕੋਈ ਦੱਸਿਆ ਵੀਰ ਦੂਜੇ ਸੂਬੇ ਦੇ ਵਿੱਚ ਦੁੱਧ ਦਾ?
ਸੋਲਾਂ ਸਤਾਰਾਂ ਕਿਲੋ ਰਾਜ ਵੀਰੇ ਨਾਲ ਚੋਇਆ ਵਾ, ਆਪਾਂ ਪਿਛਲੇ ਘਰੇ ਵੀ ਲੈ ਜਾਂਗੇ ਜਿਹੜੇ ਭੈਣ ਭਰਾ ਨੇ ਮੱਝ ਖਰੀਦੀ।
ਹਾਂ
ਦੁੱਧ ਰਾਜ ਵੀਰੇ ਇਹਨੂੰ ਅਠਾਰਾਂ ਲੀਟਰ ਆਂਦਾ ਵੀ ਕੁਛ ਨਹੀਂ ਦੇ ਦੂਗੀ, ਜੇ ਇਹਨੇ ਨਾ ਦਿੱਤਾ ਤਾਂ ਫਿਰ ਦਿੰਦੀਆਂ ਵੀ ਕੋਈ ਨਹੀਂ ਗੀਆਂ।
ਹਾਂ, ਬਿਲਕੁਲ ਬਿਲਕੁਲ। ਸੋ ਚੌੜਾ ਪਿੱਠ ਪੁੜਾ ਤੇ ਸਿੰਗਲ ਹੱਡੀ, ਬਿਲਕੁਲ ਬਰੀਕ ਪਤਲਾ ਪਿੰਡਾ।
ਸਿੰਗਲ ਹੱਡੀ ਦੀ ਆ, ਪੁੱਠ ਪਿੜਾ ਵੇਖੋ, ਮੇਰੇ ਨਾਲ ਤਿੰਨ ਗਿੱਠਾਂ ਚੌੜੀਆਂ ਤੇ ਪਤਲੇ ਚੰਮ ਦੀ ਬਿਲਕੁਲ, ਵੇਖੋ ਜੰਮੀ ਪਲੀ ਆ।
ਠੀਕ ਹੈ, ਐ ਨੂੰ ਕਰਿਓ ਜੀ, ਐ ਨੂੰ ਇੰਦਰਜੀਤ, ਇੱਧਰ ਦੇਖੋ ਜੀ। ਲਓ ਜੀ, ਠੀਕ ਆ ਜੀ। ਸੋ ਥਣ ਵੀ ਵਾਈਟ ਆ ਗਏ ਦੋ ਹਨਾ ਇੱਧਰ।
ਹਾਂਜੀ ਹਾਂਜੀ, ਜਾਤ ਰਾਜ ਵੀਰੇ ਪੂਰੀ ਆ ਤੇ ਜਿਹਨੇ ਬਰੀਡਿੰਗ ਦੇ ਕੰਮ।
ਲਓ ਜੀ,
ਇੱਕ ਗੱਲ ਇਹ ਵੀ ਹੈਗੀ ਆ ਵੀ ਸੀਮਨ ਦਾ ਵੀ ਆਪਾਂ ਨੂੰ ਕਨਫਰਮ ਹੋ ਜੂ ਸ਼ਾਮ ਤੱਕ, ਉਹ ਆਪਾਂ ਜੋ ਦੱਸਿਆ ਉਹੀ ਗਾਂ ਭੈਣ ਭਰਾਵਾਂ ਨੂੰ ਦੱਸਾਂਗੇ।
ਓਕੇ,
ਇਹ ਨਹੀਂ ਵੀ ਆਪਾਂ ਨੂੰ ਪਤਾ ਨਹੀਂ, ਆਪਾਂ ਕਹਿ ਦਈਏ ਇਹਨੂੰ ਆਹ ਟੀਕਾ ਲੱਗਾ ਏ, ਬੱਚਾ ਰਾਜ ਵੀਰੇ ਕਾਲਾ ਪਾ ਜੇ ਜਾਂ ਗਲਤ ਪਾ ਜੇ, ਆਪਾਂ ਗਲਤ ਗੱਲ ਨਹੀਂ ਕਰਨੀ।
ਆ ਸਹੀ ਆ। ਲਓ ਜੀ, ਠੀਕ ਆ ਜੀ। ਉਹ ਜਿਹੜਾ ਦੋਸਤੋ ਸੀਮਨ ਦਾ ਵੀ ਕਨਫਰਮ ਹੋ ਜਾਊਗਾ, ਜਿਹੜੇ ਮੇਰੇ ਭਰਾ ਨੇ ਸੌਦਾ ਕਰਨਾ, ਜਦੋਂ ਕੋ ਤੁਸੀਂ ਗੱਲਬਾਤ ਕਰਨੀ ਆ ਉਦੋਂ ਤੱਕ ਜਿਹੜਾ ਸੀਮਨ ਦਾ ਕਨਫਰਮ ਹੋ ਜਾਊਗਾ ਤੇ ਜਿਹੜਾ ਸੀਮਨ ਦੱਸਿਆ ਜਾਊਗਾ ਬਿਲਕੁਲ ਇਹਨਾਂ ਬਿਨਾਂ ਰਲਦਾ ਮਿਲਦਾ ਜਿਹੜਾ ਤੁਹਾਨੂੰ ਬੱਚਾ ਵੀ ਕਨਸੀਵ ਮਿਲੂਗਾ ਮਿਲੂਗਾ ਚਾਹੇ ਮੇਲ ਆ ਜੇ ਚਾਹੇ ਫੀਮੇਲ ਆ ਜੇ। ਸੋ ਤਕਰੀਬਨ ਦੁੱਧ ਦਾ ਰਿਕਾਰਡ ਪਤਾ ਲੱਗ ਗਿਆ ਵੀ ਪਿਛਲੇ ਸੂਬੇ ਜਿੰਨਾ ਦੁੱਧ ਚਵਾਇਆ ਇਹਨੇ। ਸੋ ਤੀਜਾ ਸੂਬਾ ਸੂਣ ਵਾਲੀ ਆ, ਮੇਰਾ ਭਰਾ ਕੋਈ ਚੰਗੀ ਗਾਂ ਵੀ ਕੇਅਰ ਕਰੇ ਤਾਂ ਦੁੱਧ ਤੁਸੀਂ ਚੰਗਾ ਲੈ ਸਕਦੇ ਜੇ, ਜਿੱਡੀ ਕੁ ਪਾਲੀ ਪਲੋਸੀ ਆ ਕਰਮਾਂ ਦੀ, ਠੀਕ ਆ ਜੀ।
ਰਾਜ ਵੀਰੇ ਗਿੱਠ ਤੋਂ ਵੀ ਵਾਨਾ ਉੱਤੋਂ ਚੌੜਾ ਏ, ਗਿੱਠ ਤੋਂ ਵੀ ਚੌੜਾ ਤੇ ਮੁੱਢ ਵੇਖੋ ਵਾਨੇ ਦਾ, ਤੇ ਦੁੱਧ ਦੁੱਧ ਕੱਢਣ ਵਾਲੀਆਂ ਨਿਸ਼ਾਨੀਆਂ, ਬਟਨਾਂ ਵਾਲਾ ਲੇਵਾ ਦੁੱਧ ਵਾਲੀ ਆ।
ਹਾਂ ਬਸ ਜੀ ਬਸ, ਮੈਂ ਦੁੱਧ ਵਾਲੀ ਆ ਵੀਰ, ਬਹੁਤ ਖੂਬਸੂਰਤ। ਤੇ ਇਹਦਾ ਇੰਦਰਜੀਤ ਮੁੱਲ ਮੁੱਲ ਫੋਨ ਤੇ ਆ।
ਇਹਦਾ ਵੀ ਰਾਜ ਵੀਰੇ ਫੋਨ ਤੇ ਹੋਊਗਾ। ਹਾਂ, ਇਹਨਾਂ ਦੇ ਬਾਕੀ ਡੰਗਰਾਂ ਦੇ ਆਪਾਂ ਕਰ ਦਾਂਗੇ। ਇਹ ਥੋੜੀ ਜਿਹੀ ਮੱਝ ਹੋ ਸਕਦਾ ਆਪਾਂ ਚਵਾ ਕੇ ਵੀ ਦੇਣੀ ਪੈ ਜੇ ਕਿਸੇ ਭੈਣ ਭਰਾ ਨੂੰ, ਹੋ ਸਕਦਾ ਹਾਂ ਵੀ ਹੋ ਜੇ ਸੇਲ ਤੇ ਜਾਂ ਰੱਖਣੀ ਪਵੇ ਫਿਰ ਚਵਾ ਕੇ ਦੇ ਦਾਂਗੇ।
ਠੀਕ ਆ ਜੀ, ਕੋਈ ਸਮਾਂ ਵੀ ਹੋ ਸਕਦਾ। ਠੀਕ ਆ ਜੀ, ਠੀਕ ਆ। ਸੋ ਮੁੱਲ ਜਿਹੜਾ ਦੋਸਤੋ ਦੋ ਮੱਝਾਂ ਝੋਟੀਆਂ ਦਾ ਖਾਸ ਤੌਰ ਤੇ ਫੋਨ ਤੇ ਆ, ਜਿਹੜੀਆਂ niliravi ਦੀਆਂ ਤੁਹਾਨੂੰ ਦਿਖਾਤੀਆਂ ਨੇ।
ਹਾਂਜੀ,
ਬਾਕੀ ਮਾਲ ਸਾਰੇ ਦਾ ਮੁੱਲ ਜਿਹੜਾ ਫੋਨ ਤੇ ਵਿੱਚ ਵੀਡੀਓ ਤੇ ਕਰ ਦਿੱਤਾ ਜਾਊਗਾ। ਆ ਆਪਣੇ ਕੋਲ ਅੱਗੇ ਆ ਗਈ ਇੰਦਰਜੀਤ ਇੱਕ ਮੋਹਰਾ ਬਰੀਡ ਦੇ ਵਿੱਚ ਕਹਿ ਲਓ।
ਇਹ ਰਾਜ ਵੀਰੇ ਪਹਿਲਾ ਸੂਆ ਜੇ ਤੇ ਇਹਨੂੰ ਕੋਈ ਪੰਦਰਾਂ ਸੋਲਾਂ ਦਿਨ ਹੋ ਗਏ ਸੂਈ ਨੂੰ, ਕੱਟਾ ਮਗਰ ਇਹਦੇ।
ਹਾਂ ਠੀਕ ਆ ਜੀ, ਠੀਕ ਆ ਜੀ, ਪੰਦਰਾਂ ਸੌ।
ਪੱਕੇ ਲੇਵੇ ਦੀ ਰਾਜ ਵੀਰੇ ਨੌ ਲੀਟਰ ਦੁੱਧ ਦੇ ਥੱਲੇ ਖੁੱਲਾ ਏ ਦੁੱਧ।
ਠੀਕ ਆ ਜੀ,
ਰਾਜ ਵੀਰੇ ਜ਼ਿਆਦਾ ਨਹੀਂ ਮੈਂ ਕਹਿੰਦਾ, ਗਿਆਰਾਂ ਲੀਟਰ ਬਾਰਾਂ ਭਰ ਜੇਗੀ।
ਠੀਕ ਆ,
ਉਹਨਾਂ ਦੇ ਘਰ ਨਾ ਵਿਆਹ ਸੀਗਾ ਤੇ ਪਰਸੋਂ ਮੇਰੇ ਕੋਲ ਆਈ ਆ ਤੇ ਉਹਨਾਂ ਨੇ ਸਾਂਭੀ ਸੂੰਭੀ ਨੀ, ਕੁੜੀਆਂ ਦਾ ਵਿਆਹ ਸੀ ਉਹਨਾਂ ਦੀ ਦਾ, ਤੇ ਤਾਂ ਕਰਕੇ ਆਉਂਦੇ ਵੀ ਇਤਨਾ ਤੂੜੀ ਤਾੜੀ ਮਾੜੀ ਮੋਟੀ ਬੰਦੇ ਪਾ ਦਿੰਦੇ ਆ, ਤੇ ਤਾਂ ਕਰਕੇ ਥੋੜਾ ਜਿਹਾ ਦੁੱਧ ਦਾ ਇੱਕ ਗਿਆਰਾਂ ਬਾਰਾਂ ਕਿਲੋ ਕਰ ਗਈ।
ਠੀਕ ਆ ਜੀ, ਠੀਕ ਆ ਵੀ। ਹੁਣ ਨੌ ਕਿਲੋ ਹੈ ਨਾ ਚਵਾ ਦਾਂਗੇ ਜਿਹੜਾ
ਰਾਜ ਵੀਰ ਦੁੱਧ ਮੈਂ ਉਹ ਦੱਸਣਾ ਵਾ ਜਿਹੜਾ ਆਪਾਂ ਚਵਾ ਕੇ ਦੇਣਾ। ਅੱਗੇ ਵੀ ਆਪਾਂ ਮੱਝਾਂ ਡੰਗਰ ਸੇਲ ਕੀਤੇ ਨਾ ਜਿੰਨੇ ਵੀ, ਆਪਾਂ ਪਹਿਲੇ ਟਾਈਮ ਖਾਲੀ ਕਰਵਾ ਕੇ ਦੂਜੇ ਟਾਈਮ ਦੀ ਮਿੰਤੀ ਕਰਾ ਕੇ ਦਿੰਦੇ ਦੋ ਟਾਈਮਾਂ ਦੀ।
ਆ।
ਤਿੰਨ ਟਾਈਮ ਮੇਰੇ ਘਰੇ ਕੋਈ ਚਾਰ ਟਾਈਮ, ਬਾਅਦ ਚ ਆਪਾਂ ਲਾਮਾ ਨਹੀਂ ਲੈਣਾ, ਬਾਅਦ ਚ ਅਗਲੀ ਦੀ ਸੇਵਾ ਦਾ ਪਾਲੂ ਤੇ ਚੋਲੂਗਾ।
ਠੀਕ ਆ, ਠੀਕ ਆ। ਇੰਦਰਜੀਤ ਕੱਢ ਲਓ ਬਾਹਰ। ਸੋ ਦੂਜਾ ਸੂਬਾ ਜਿਹੜੀ ਦੋਸਤੋ ਝੋਟੀ ਆਪਾਂ ਦਿਖਾ ਰਹੇ ਤੁਹਾਨੂੰ, ਇਹ ਪਹਿਲਾਂ ਨੇ ਪਹਿਲਾ ਸੂਬਾ ਹੀ ਆ, ਠੀਕ ਆ ਜੀ।
ਇਹ ਪਹਿਲਾ ਸੂਆ ਰਾਜ ਵੀਰੇ, ਪਹਿਲਣਾ ਹੂੰ
ਪਲੂਣ ਜਿਹੜੀ ਝੋਟੀ ਸੂਈ ਆ, ਕੋਈ ਪੰਦਰਾਂ ਕੁ ਦਿਨਾਂ ਦਾ ਆਈਡੀਆ ਵੀ ਪੰਦਰਾਂ ਕੁ ਦਿਨਾਂ ਦੀ ਸੂਈ ਹੈ ਤੇ ਨੌ ਲੀਟਰ ਦੁੱਧ, ਕੱਟਾ ਮਗਰ, ਕੱਦ ਢਾਂਚਾ ਝੋਟੀ ਦਾ ਪੂਰਾ ਵੱਡਾ।
ਹੋ ਸਕਦਾ ਰਾਜ ਵੀਰੇ ਵੰਡ ਵੁੰਡ ਚੁੱਕਦੀ ਆ, ਦਸ ਵੀ ਹੋਵੇ ਤੇ ਕੋਈ ਵੱਡੀ ਗੱਲ ਨਹੀਂ ਗੀ, ਪਰ ਮੈਂ ਕੋਈ ਕਿਲੋ ਖੰਡ ਆਪਾਂ ਘੱਟ ਹੀ ਦੱਸਦੇ ਆ।
ਠੀਕ ਆ ਜੀ। ਚਲੋ ਆਪਾਂ ਆਪਦੇ ਲੋਕ ਕਿਲੋ ਖੰਡ ਘੱਟ ਹੀ ਦੱਸੀਏ ਵੀ ਜਿਹੜਾ ਕੋਈ ਸੱਜਣ ਚੋਵੇ ਤੇ ਨਿਕਲੇ ਵੱਧ ਚ।
ਹਾਂ ਬਿਲਕੁਲ ਰਾਜ ਵੀਰੇ।
ਲਓ ਜੀ, ਛੋਟਾ ਸਿੰਗ, ਬਾਕੀ ਲੰਬਾਈ ਲੰਬੂਈ ਦੀ ਕਰਮਾਂ ਵਾਲੀ ਵਿਲੱਖਣ, ਲੰਬਾਈ ਲੰਬੂਈ ਵੀ ਚੰਗੀ ਹੈ ਤੇ ਕੱਦ ਕੁੱਦ ਮੈਂ ਪਹਿਲਾਂ ਜ਼ਿਕਰ ਕਰਤਾ, ਵੱਡੀ ਝੋਟੀ।
ਮਿਲ ਮਿਲਾਉਣ ਚ ਇੰਦਰਜੀਤ ਸਿੰਘ ਬੱਚੇ ਬੁੱਚੇ ਤਾਂ ਪੂਰੀ ਸਹਿਮਤ ਵੀਰ ਪਹਿਲਣ।
ਪੂਰੀ ਪੂਰੀ ਰਾਜ ਵੀਰੇ, ਕੋਈ ਇਸ਼ੂ ਨਹੀਂਗਾ।
ਹਾਂ ਹਾਂ
ਤੇ ਗਾੜ ਪਛਾੜ ਦੀ ਬਰਾਬਰ ਆ, ਕੋਈ ਨਹੀਂ ਇਹ ਨਹੀਂ ਵੀ ਹੈਗਾ ਵੀ ਗਾੜ ਦੀ ਮੰਨ ਲਓ ਕਿਲੋ ਅੱਧਾ ਕਿਲੋ ਹੋਊਗੀ।
ਠੀਕ ਆ,
ਜੇ ਮੰਨ ਲਓ ਦੋ ਸਵਾ ਦੋ ਲੀਟਰ ਅਗਲੇ ਥਾਂ ਚ ਤੇ ਉਨਾ ਹੀ ਮਗਰਲੇ ਥਾਂ ਚੋਂ।
ਠੀਕ ਆ ਜੀ।
ਹਾਂ,
ਲਓ ਜੀ, ਠੀਕ ਆ ਜੀ। ਬਾਕੀ ਪਿੱਠ ਪੁੜਾ ਤੇ ਪੂਰੀ ਮਜ਼ਬੂਤ, ਉਤੋਂ ਪੂਰੀ ਫਲੈਟ, ਪੂਰੀ ਸਟਰੇਟ, ਠੀਕ ਆ ਜੀ।
ਵੱਡੇ ਢਾਂਚੇ ਦੀ ਝੋਟੀ,
ਥਣ ਵੀ ਵੇਖੋਗੇ ਕਾਫੀ ਸੋਹਣਾ ਨਖੇੜ ਚੌਂ ਥਣਾਂ ਦੇ ਵਿੱਚ। ਲਓ ਜੀ, ਠੀਕ ਆ ਜੀ। ਸੋ ਨੌ ਵੀ ਹੋ ਸਕਦਾ ਦੋਸਤੋ, ਦਸ ਵੀ ਹੋ ਸਕਦਾ। ਵੱਡੀ ਝੋਟੀ ਆ, ਪਲੂਣ ਪਹਿਲਾ ਸੂਆ, ਠੀਕ ਆ ਜੀ।
ਫੁੱਲ ਵੱਡੀ ਰਾਜ ਵੀਰੇ। ਉਹ ਨੀਲੀ ਤੇ ਵੇਖ ਲਓ, ਉੱਚੀ ਵੀ ਲੰਮੀ ਜ਼ਿਆਦੀ ਜੇ, ਪੱਕੇ ਲੇਵੇ ਦੀ ਆ, ਮਾੜੀ ਗਲਤ ਨਹੀਂ ਝੋਟੀ, ਮਤਲਬ ਗਲਤ ਨਹੀਂ ਨਿਕਲਦੀ ਹੈ ਨਾ ਕੋਈ ਭੈਣ ਭਰਾ ਕੇ।
ਹਾਂ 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 ਪੱਕੇ, ਬਿਲਕੁਲ ਬਿਲਕੁਲ ਬੰਦ ਕੰਪੈਕਟ ਆਰਡਰ। ਹਾਂ ਠੀਕ ਆ ਜੀ।
ਚਵਾਈ ਚੂਈ ਦੀ ਇੱਕ ਨੰਬਰ ਦੀ ਆ।
ਸੋ ਕੰਪੈਕਟ ਆਰਡਰ ਦੇ ਵਿੱਚ ਆ, ਬਿਲਕੁਲ ਫਿਕਸ ਲੇਵਾ ਕਰਮ ਵਾਲੀ ਨੂੰ, ਠੀਕ ਆ ਜੀ। ਜੱਜਮੈਂਟ ਸ਼ੋ ਆਫ ਘੱਟ ਕਰਾਉਂਦੀ ਆ। ਦੁੱਧ ਕਰਮ ਵਾਲੀ, ਠੀਕ ਆ ਜੀ, ਨੌ ਦਸ ਕਿਲੋ ਲਈ ਫਿਰਦੀ ਆ ਇਸ ਵਕਤ, ਪੰਦਰਾਂ ਦਿਨਾਂ ਦੀ ਸੂਈ, ਵੱਡੀ ਹਾਈਟ ਲੈਂਥ ਦੇ ਵਿੱਚ। ਇਹ ਇੰਦਰਜੀਤ ਕੀ ਮੁੱਲ ਦੀ ਆ ਵੀਰ?
ਰਾਜ ਵੀਰੇ ਮੁੱਲ ਦੇ ਚੱਕਰ 'ਚ ਨਹੀਂ ਆਪਾਂ ਪੈਣਾ ਤੇ ਨਾ ਭੈਣ ਭਰਾ ਛੋੜ ਛੜਈਏ ਚੱਕਰ 'ਚ ਹੀ ਪੈਣ।
ਆ
ਮੁੱਲ ਤਾਂ ਭਾਵੇਂ ਸਵਾ ਲੱਖ ਜਿੱਡੀ ਝੋਟੀ ਜਿੱਡਾ ਪਲੀ ਆ ਭਾਵੇਂ ਕਰੀ ਚੱਲੀ, ਘਰਾਂ ਵਾਲੇ ਵੀ ਕਰਦੇ ਆ, ਬੜਾ ਬੜਾ ਰਾਜ ਵੀਰੇ ਮੁੱਲ ਕਰਦੇ ਆ।
ਹਾਂ ਹਾਂ ਆਹ
ਇਹ ਰਾਜ ਵੀਰੇ ਜੈਸ ਨੂੰ ਆਪਾਂ ਇੱਕ ਪੰਜ ਦੀ ਦੇਣੀ ਆ।
ਪੰਜ ਦੀ
ਹਾਂ, ਆਪਾਂ ਮੁੱਲ ਰਾਜ ਵੀਰੇ ਉਹਨਾਂ ਦੇ ਵੀ ਜੇ ਫੋਨ ਤੇ ਕੀਤੇ ਤੇ ਇਹ ਨਹੀਂ ਵੀ ਬੜੇ ਜ਼ਿਆਦੇ ਹੋਣਗੇ, ਠੀਕ ਜਾਇਜ਼ ਹੀ ਹੋਣਗੇ।
ਵੀ ਜਾਇਜ਼ ਹੀ ਹੋਣਗੇ, ਮਾਲ ਸਾਰਾ ਜਾਇਜ਼ ਹੀ ਆ।
ਹੁਣ ਝੋਟੀ ਵੇਖ ਲਓ ਵੀ ਸੱਤਰ ਅੱਸੀ ਹਜ਼ਾਰ ਰੁਪਏ ਤੇ ਉਂਝ ਵਜਣੀ ਲਈ ਫਿਰਦੀ ਕਰਮ ਵਾਲੀ ਹੈ, ਜਿੰਨੀ ਸਾਂਭੀ ਕਿਸੇ ਨੇ।
ਬਸ ਬਸ।
ਇੱਕ
ਹਾਂ, ਬਾਕੀ ਚੋਣ ਚ ਵਾ ਧਾਰਾਂ ਦੀ।
ਇੱਕ ਨੰਬਰ ਦੀ ਰਾਜ ਵੀਰੇ ਪੋਲੀ ਹੋਊਗੀ, ਧਾਰ ਧੂਰ ਤੇ ਐ ਮੁੱਠੀ ਵਾਲਾ ਥਣ ਪਸਮ ਕੇ ਕੱਢਦੀ ਆ।
ਹਾਂ ਠੀਕ ਆ ਜੀ।
ਹਾਂ,
ਲਓ ਜੀ, ਪੰਜ ਦੀ ਐਂਡ ਤੋਂ ਐਂਡ ਮਿਲ ਜੂਗੀ, ਇੱਕ ਪੰਜ ਦੀ ਯੈਸ ਨੋ, ਠੀਕ ਆ ਜੀ। ਸੋ ਝੋਟੀ ਦੀ ਪੂਰੀ ਡਿਟੇਲ ਵੇਰਵਾ ਤੁਹਾਨੂੰ ਮਿਲ ਗਿਆ, ਕਰ ਲਿਓ ਕਾਲ, ਠੀਕ ਆ ਜੀ। ਅੱਗੇ ਇੱਕ ਹੋਰ ਤੁਹਾਨੂੰ ਆਪਾਂ ਸ਼ਕੀਨ ਕੱਟੀ ਵਿਖਾ ਦਿੰਨੇ ਆ। ਹਾਈਟ ਲੈਂਥ ਕੱਦ ਕੂਦ ਇਹਦਾ ਵੀ ਚੰਗਾ। ਤੇ ਇਹ ਇੰਦਰਜੀਤ ਸੂਆ ਕਿਵੇਂ?
ਇਹ ਵੀ ਰਾਜ ਵੀਰੇ ਪਹਿਲਾ ਸੂਆ, ਛੇ ਦੰਦ ਦਾ, ਕੋਈ ਦੂਜਾ ਮੰਨ ਲੇ ਕੋਈ ਚੱਕਰ ਨਹੀਂਗਾ। ਵੈਸੇ ਘਰ ਵਾਲਿਆਂ ਮੈਨੂੰ ਪਹਿਲਾ ਗਿਆ ਵਾ, ਆ ਦੂਜਾ ਵੀ ਕੋਈ ਮੰਨ ਲੇ।
ਲਓ ਜੀ, ਠੀਕ ਆ ਜੀ, ਠੀਕ ਹੈ। ਮਗਰ ਬੱਚਾ।
ਇਹਦੇ ਕੱਟਾ ਜੇ ਰਾਜ ਵੀਰੇ ਇੱਕ ਮਹੀਨੇ ਦੀ ਮੱਝ ਸੂਈ ਜੇ, ਬੱਚਾ ਵਿਖਾ ਦਿਓ।
ਲਓ ਜੀ, ਮਹੀਨੇ ਕੁ ਦੀ ਸੂਈ ਆ, ਠੀਕ ਆ ਜੀ।
ਹਾਂ, ਇਹਦੇ ਰਾਜ ਵੀਰੇ ਬਾਰਾਂ ਲੀਟਰ ਦੁੱਧ ਆ।
ਕੱਟਾ ਮਗਰ, ਦੁੱਧ ਕਿੰਨੇ ਕਿਤੇ ਚੱਲਣ ਡਈ ਆ? ਬਾਰਾਂ ਲੀਟਰ।
ਆ ਬੱਚਾ ਜੀ। ਹਾਂ,
ਲਓ ਜੀ, ਬਾਰਾਂ ਲੀਟਰ ਦੁੱਧ ਬੱਚਾ ਤੁਹਾਨੂੰ ਦਿਖਾ ਦਿੰਨੇ ਆ, ਆਈਡੀਆ ਹੋ ਜਾਊਗਾ ਸਾਰੇ ਭਰਾਵਾਂ ਨੂੰ। ਆਹ ਬੱਚਾ ਜੇ ਮਗਰ ਕੱਟਾ, ਮੇਲ ਕਾਫ। ਸੋ ਛੋਟੀ ਸਿੰਗੀ ਆ ਬਿਲਕੁਲ, ਠੀਕ ਆ ਜੀ। ਆਹ ਵੇਖੋ, ਆਹ ਦੇਖੋ, ਠੀਕ ਆ ਜੀ। ਲੈ ਇੰਦਰਜੀਤ ਖੋਲ ਵੀਰੇ, ਠੀਕ ਆ ਜੀ। ਸੋ ਹਾਈਟ ਲੈਂਥ ਵਾਲੀ ਝੋਟੀ ਆ, ਕੋਈ ਵੀ ਆਪਣਾ ਦੂਰੋਂ ਨੇੜਿਓਂ ਸੱਜਣ ਆਉਂਦਾ, ਠੀਕ ਆ ਜੀ। ਜਿਹੜੀ ਚਲੋ ਹਾਈਟ ਕੱਦ ਆਪਾਂ ਵਿੱਚ ਜ਼ਿਕਰ ਕਰੀ ਜਾਂਦੇ ਪਏ ਆ, ਉਸ ਹਿਸਾਬ ਨਾਲ ਕਿਸੇ ਭਰਾ ਨੇ ਸੌਦਾ ਕਰਨਾ ਇੱਥੇ ਆਇਆ, ਇਹ ਨਹੀਂ ਹੋਊਗਾ ਵੀ ਕੋਈ ਕੱਟੀ ਝੋਟੀ ਆ ਕੋਈ ਛੋਟੀ ਨਿਕਲੂਗੀ, ਠੀਕ ਆ। ਸੋ ਬਾਰਾਂ ਲੀਟਰ ਇਸ ਵਕਤ ਦੁੱਧ ਮਹੀਨੇ ਦੀ ਸੂਈ ਦੇ ਥੱਲੇ। ਤਾਂ ਮੈਨੂੰ ਲੱਗਦਾ ਵੀ ਇੰਦਰਜੀਤ ਚਲੋ ਭਾਵੇਂ ਪਹਿਲਣ ਹੋਈ ਚਾਹੇ ਦੂਜੇ ਵੀ ਆਪਦੇ ਪੀਕ ਤੇ ਤਕਰੀਬਨ ਚੱਲਣ ਡਈ ਆ ਨਾ।
ਆ ਗਈ ਰਾਜ ਵੀਰੇ ਪੀਕ ਤੇ। ਹਾਂਜੀ, ਦੁੱਧ ਰਾਜ ਵੀਰੇ ਬੜਾ ਵਾ, ਬਾਰਾਂ ਲੀਟਰ ਦੁੱਧ ਰਾਜ ਵੀਰੇ ਥੋੜਾ ਨਹੀਂ ਹੁੰਦਾ, ਬੜਾ ਵਾ।
ਬਸ ਬਸ।
ਬਾਕੀ ਚੋਣ ਚਵਾ ਦੀ ਰਾਜ ਵੀਰੇ ਬੜੀ ਸਾਫ਼, ਇਹ ਭੈਣ ਭਰਾ ਨੇ ਚੋਣੀ, ਭੈਣ ਨੇ ਚੋਣੀ ਨੇ।
ਠੀਕ ਹੈ ਵੀਰੇ, ਕੋਈ ਭੂਰ ਛੱਟੇ ਤੋਂ ਬਚਾ ਹਨਾ।
ਹਾਂ, ਭੂਰ ਛੱਟਾ ਕਿਸੇ ਦੀ ਰਾਜ ਵੀਰੇ ਹੈਗਾ, ਉਹ ਜਿਹੜੀ ਗੱਲ ਉਹ ਆਪਾਂ ਪਹਿਲੋਂ ਦੱਸਾਂਗੇ।
ਠੀਕ, ਲਓ ਜੀ, ਠੀਕ ਹੈ ਜੀ। ਸੋ ਝੋਟੀ ਇਹ ਵੀ ਪੂਰੀ ਦੋਸਤੋ, ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ। ਮਗਰ ਪੂਛ ਹੀ ਆ ਕੋਈ ਦੋ ਤੋਂ ਚਾਰ ਇੰਚ ਜਿਹੜੀ ਵਾਈਟ ਆ, ਬਾਕੀ ਓਵਰਆਲ ਸਾਰੀ ਬਲੈਕ ਹੀ ਆ ਮੱਥੇ ਤੋਂ ਲੈ ਕੇ। ਠੀਕ ਹੈ ਜੀ। ਸੋ ਬੈਕ ਸਾਈਡ ਤੋਂ ਵੀ ਤੁਹਾਨੂੰ ਵਿਖਾ ਦਿੰਦੇ ਆ, ਬਿਲਕੁਲ ਪੱਧਰ ਪੁੱਧਰ ਪੂਰੀ ਆ। ਆਹ
ਕੱਦ ਕੁੱਦ ਰਾਜ ਵੀਰੇ ਬੜਾ
ਆਹ ਦੇਖੋ ਜੀ, ਠੀਕ ਹੈ, ਠੀਕ ਹੈ। ਤੇ ਇਹ ਇੰਦਰਜੀਤ ਕੀ ਮੁੱਲ?
ਸੇਮ ਹੀ ਰਾਜ ਵੀਰੇ ਵੀ ਇੱਕ ਪੰਜ ਦੀ।
ਪੰਜ ਦੀ।
ਹਾਂ,
ਲਓ ਜੀ, ਇੱਕ ਪੰਜ ਪੰਜ ਦੀਆਂ ਦੋ ਝੋਟੀਆਂ ਜਿਹੜੀਆਂ ਤੁਹਾਨੂੰ ਦਿਖਾ ਦਿੱਤੀਆਂ ਨੇ।
ਦੋ ਲੱਖ ਤੇ ਦਸ ਹਜ਼ਾਰ ਰੁਪਇਆ ਰਾਜ ਵੀਰੇ ਜੋੜੇ ਦਾ ਬਣਨਾ, ਜੇ ਇਕੱਠਾ ਕੋਈ ਇੱਕੇ ਘਰ ਲਊਗਾ ਤੇ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ।
ਆਹ ਚੱਕੋ ਜੀ।
ਹਾਂ, ਜੇ ਦੋਵੇਂ ਕੋਈ ਹੋ ਜਾਂਦਾ ਨਾ ਕਿੰਨਾ ਸੌਦਾ, ਹਾਂ, ਤੇ ਦੋਵਾਂ ਦੇ ਮਗਰ ਆਪਾਂ ਪਹੁੰਚ ਕਰਨਾ ਜੋੜਾ ਕੋ ਲਊ।
ਚਲੋ ਉਹ ਕੋਈ ਤਿੰਨ ਹਜ਼ਾਰ ਤੋਂ ਪੈਂਤੀ ਸੌ ਦਾ ਹੋ ਜਾਊਗਾ ਵਿੱਚੋਂ ਮਾਨਤਾਨ।
ਤੇ ਰਾਜ ਵੀਰੇ ਜਿੱਡੀਆਂ ਝੋਟੀਆਂ ਚੰਗੀਆਂ ਵਾ ਤੇ ਦੋ ਲੱਖ ਹਿਸਾਬ ਨਾਲ ਦਸ ਹਜ਼ਾਰ ਰੁਪਇਆ ਬਣਦਾ, ਕੋਈ ਜ਼ਿਆਦਾ ਨਹੀਂਗਾ।
ਠੀਕ ਆ ਜੀ। ਹੂੰ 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 ਬਿਲਕੁਲ।
ਝੋਟੀਆਂ ਬਹੁਤ ਚੰਗੀਆਂ, ਜੇ ਇੱਕੇ ਘਰ ਲੈਣੀਆਂ ਪਹੁੰਚ ਕਰ ਦਾਂਗੇ ਆਪਾਂ।
ਲਓ ਜੀ, ਪਹੁੰਚ ਹੋ ਜੂਗੀ, ਠੀਕ ਆ ਜੀ। ਨੌ ਦਸ ਕਿਲੋ ਇਹਦੇ ਥੱਲੇ ਆ ਤੇ ਬਾਰਾਂ ਕਿਲੋ ਇਹਦੇ ਥੱਲੇ ਆ।
ਮੰਨ ਕੇ ਵੀਹ ਕਿਲੋ ਦੁੱਧ ਰਾਜਵੀਰ ਨਾਲ ਥੱਲੇ ਦੋ ਥੱਲੇ ਖੁੱਲਾ ਵੀਹ ਤੋਂ ਬਾਹਰ ਹੀ ਹੋਊਗਾ, ਇੱਕੀ ਬਣਦਾ ਜੇ ਹਿਸਾਬ ਨਾਲ ਮੈਂ ਦੱਸਦਾ, ਤੇ ਵੀਹ ਕੋਈ ਮੰਨ ਕੇ ਲੈ ਲੈ ਜੋੜੇ ਦਾ ਠੰਡਾ ਦੁੱਧ ਹੋਊਗਾ।
ਆਹ ਹਾਂ ਹਾਂ, ਠੀਕ ਆ ਜੀ। ਲਓ ਜੀ, ਦੋ ਦਸ ਆ ਤੇ ਪਹੁੰਚ ਹੋ ਜੂਗੀ, ਜਿਹੜਾ ਮੇਰਾ ਭਰਾ ਜੋੜੀ ਪਾ ਲੂਗਾ, ਠੀਕ ਆ ਜੀ। ਇਧਰਲੇ ਪਾਸੇ ਆਪਾਂ ਤੁਹਾਨੂੰ ਇੱਕ ਜੋੜੀ ਵਹਿੜਾਂ ਦੀ ਦਿਖਾ ਦਿੰਦੇ ਆ ਤੇ ਇਧਰਲੇ ਪਾਸੇ ਇੰਦਰਜੀਤ ਆਹ ਵੱਛੀ ਕਿਵੇਂ ਆਪਣੇ ਕੋਲ?
ਇਹ ਰਾਜਵੀਰੇ ਪਹਿਲਾ ਸੂਆ ਸੂਈ ਜੇ, ਇਹਨਾਂ ਨਵਾਈ ਤੇ ਜਦੋਂ ਮਾੜਾ ਹੱਥ ਲਾ ਦੀ ਨਾ ਥਣਾਂ ਨੂੰ, ਸਿੰਮਣੀ ਸ਼ੁਰੂ ਹੋ ਜਾਂਦੀ ਆ, ਤੇ ਮਸ਼ੀਨ ਦੀ ਲੱਗੀ ਜੇ।
ਹਾਂ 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 ਹਾਂ, ਠੀਕ ਆ ਜੀ।
ਇਹਨੂੰ ਰਾਜਵੀਰ ਹਫਤਾ ਹੋਇਆ ਜੇ ਸੂਈ ਨੂੰ।
ਲਓ ਜੀ, ਇੱਕ ਹਫ਼ਤੇ ਦੀ ਸੂਈ ਆ, ਬੱਚਾ ਹੀ ਮਗਰ ਮਗਰ ਬੱਚਾ, ਠੀਕ ਆ ਜੀ।
ਹਾਂਜੀ, ਬੱਚਾ ਦੇ ਮਗਰ
ਹਫ਼ਤੇ ਦੀ ਸੂਈ ਆ, ਬੱਚੀ ਬਹੁਤ ਚੰਗੀ ਆ। ਥੋੜਾ ਜਿਹਾ ਨਵਾਉਣ ਧੋਣ ਲੱਗਿਆ, ਠੀਕ ਆ ਜੀ, ਕੋਈ ਹੱਥ ਹੁੱਥ ਲੱਗਦਾ ਰਹਿੰਦਾ ਲੇਵੇ ਨੂੰ ਤੇ ਉਹਦੇ ਕਰਕੇ ਥੋੜਾ ਜਿਹਾ।
ਚਾਰ ਦੰਦ ਰਾਜਵੀਰੇ।
ਚੌਕੀ ਚਾਰ ਦੰਦ ਆ, ਠੀਕ ਆ ਜੀ।
ਹਾਂ,
ਸਾਈਡਾਂ ਵਾਲੇ ਦੋ ਦੋ ਦੰਦ ਖੜੇ ਆ, ਛੇਕ ਤੇ ਕੰਨੀਆਂ ਖਲੋਤੀਆਂ ਨੇ। ਵੱਡੇ ਕੱਦ ਕਾਠ ਦੇ ਵਿੱਚ ਆ। ਇਸ ਵਕਤ ਇੰਦਰਜੀਤ ਕਿੰਨਾ ਕੁ ਦੁੱਧ?
ਇਧਰ ਰਾਜਵੀਰੇ ਕੱਚਾ ਦੁੱਧ ਆ, ਮੰਨ ਲਓ ਸਤਾਰਾਂ ਲੀਟਰ ਰਾਜਵੀਰੇ ਹੋਊਗਾ, ਕੋਈ ਸੋਲਾਂ ਮੰਨ ਕੇ ਆ ਜੇ ਤੇ ਵੀਹ ਲੀਟਰ ਦੁੱਧ ਭਰ ਦੂ ਵੈੜ।
ਅੱਜ ਤੀਜਾ ਚੌਥਾ ਪੰਜਵਾਂ ਦਿਨ ਹੈ।
ਹਾਂ, ਚੌਥਾ ਪੰਜਵਾਂ ਦਿਨ
ਠੀਕ ਆ ਜੀ। ਲਓ ਜੀ, ਚੌਥਾ ਪੰਜਵਾਂ ਦਿਨ ਆ ਤੇ ਕੋਈ ਸਤਾਰਾਂ ਕੁ ਲੀਟਰ ਕੋਈ ਕੱਚਾ ਦੁੱਧ ਮੰਨ ਲਏ, ਠੀਕ ਆ ਜੀ। ਤੇ ਸੋ ਥਣ ਮਸ਼ੀਨੀ ਵੀ ਆ, ਬਾਕੀ ਚਲੋ ਹੱਥੀ ਵੀ ਕਿਸੇ ਭਰਾ ਨੇ ਚਵਾਈ ਕਰਨੀ ਆ, ਹੱਥੀ ਚਵਾਈ ਵੀ ਕਰ ਸਕਦੇ ਹੋ ਤੁਸੀਂ।
ਬੰਦ ਲੇਵੇ ਦੀ ਰਾਜਵੀਰੇ, ਜਿੱਦਾਂ ਦੀਆਂ ਫਾਰਮ ਵਾਲੀਆਂ ਵੱਛੀਆਂ ਹੁੰਦੀਆਂ ਚੰਗੀ, ਮਤਲਬ ਕਿ ਇਹਦੀ ਮਾਂ ਜਿਹੜੀ ਤੀਹ ਪੈਂਤੀ ਕਿਲੋ ਦੁੱਧ ਦਿੰਦੀ ਜਿੰਨਾ ਤੋਂ ਆਪਾਂ ਲਈ ਆ, ਚੰਗੇ ਘਰਾਣੇ ਦੇ।
ਹਾਂ, ਕੰਪੈਕਟ ਆਰਡਰ ਬਿਲਕੁਲ। ਠੀਕ ਆ,
ਬਾਕੀ ਨਾੜਾਂ ਨੂੜਾਂ ਵੇਖੋ, ਘੇਰੇ ਬੰਨੇ ਕਰਮ ਵਾਲੀ ਦੇ ਨਾ, ਜਿਵੇਂ ਕਢਾਈ ਹੋਈ ਹੁੰਦੀ ਆ।
ਬਿਲਕੁਲ। ਹਾਂ, ਆਹ ਦੇਖੋ ਜੀ।
ਹਾਂ,
ਸੋ ਆਰਡਰ ਵੀ ਬਿਲਕੁਲ ਕੰਪੈਕਟ ਤੇ ਵੇਨ ਸਪੂਨਸ ਵੀ ਲੇਵੇ ਦੇ ਉੱਪਰ ਤੁਸੀਂ ਮਾਰੋ ਨਿਗਾਹ, ਠੀਕ ਆ ਜੀ। ਤੇ ਵੱਡੀ ਵੱਛੀ ਆ, ਉਹ ਦੰਦੀ ਚੌਕੀ ਤੁਹਾਨੂੰ ਚੈੱਕ ਕਰਾਈ ਦਿੱਤਾ। ਪਲੂਣ ਪਹਿਲਾ ਸੂਆ ਵੱਛੀ ਸੂਈ ਆ, ਠੀਕ ਆ ਜੀ। ਮੋਟੇ ਡੱਬ ਨੇ ਤੇ ਉੱਪਰੋਂ ਵੀ ਬਿਲਕੁਲ ਸਟਰੇਟ ਆ, ਵੀ ਇਹ ਨਹੀਂ ਵੀ ਜੇ ਹਾਈਟ ਲੈਂਥ ਵਾਲੀ ਆ ਤੇ ਉੱਤੋਂ ਕੁੱਬ ਜਾਊਗਾ ਜਾਂ ਕੋਈ ਢੂਈ ਤੋਂ ਬੈਠਵੀਂ ਢੂਈ ਹੋਊਗੀ, ਬਿਲਕੁਲ ਸਟਰੇਟ ਆ।
ਠੀਕ ਆ ਜੀ। ਹੱਥੀ ਉੱਥੀ ਚਵਾਈ ਵੀ ਇੰਦਰਜੀਤ ਵਧੀਆ ਹੋ ਜਾਂਦੀ ਆ।
ਵੈ ਰਾਜ ਵੀਰੇ ਹੋ ਤੇ ਜਾਂਦੀ ਆ, ਪਰ ਮੈਂ ਕੀਤੀ ਨਹੀਂ, ਮੈਂ ਮਸ਼ੀਨ ਤੇ ਲਾਉਣਾ, ਕਿਉਂਕਿ ਜਿੰਨੇ ਵੀ ਰਾਜ ਵੀਰੇ ਲੈਣੀ ਆ, ਇਹ ਤੇ ਮਸ਼ੀਨੀ ਚਵਾਈ ਵਾਲਾ ਹੀ ਥਣ ਤੇ ਮਸ਼ੀਨੀ ਵਾਲਾ ਹੀ ਲੇਵਾ ਹੈ।
ਸਹੀ ਆ, ਸਹੀ ਆ,
ਹਾਂ, ਅੱਜ ਕੱਲ ਵੀਰੇ ਰਾਜ ਵੀਰੇ ਘਰ ਘਰ ਤੋਂ ਲੋਕਾਂ ਮਸ਼ੀਨਾਂ ਰੱਖੀਆਂ ਨੇ ਭੈਣ ਭਰਾ।
ਬਿਲਕੁਲ ਬਿਲਕੁਲ। ਜਿਹਦੇ ਕੋਲ ਚਾਰ ਪੰਜ ਵੜਾ ਚੰਗੀਆਂ ਨੇ, ਉਹਨਾਂ ਨੇ ਮਸ਼ੀਨ ਰੱਖੀ ਹੈ ਹਨਾ।
ਹਾਂ ਹੁਣ ਹਾਂ ਹਾਂ, ਬਾਕੀ ਵੱਛੀ ਹੱਥ ਤੇ ਵੀ ਉਧਰ ਚਵਾਈ ਹੋ ਜਾਂਦੀ, ਚੋਣ ਬੜੀ ਰਾਜ ਵੀਰੇ।
ਹਾਂ, ਆਹ ਦੇਖੋ ਜੀ, ਠੀਕ ਆ ਜੀ, ਆਹ ਦੇਖੋ। ਸੋ ਸਤਾਰਾਂ ਕੁ ਲੀਟਰ ਤੋਂ ਬਾਹਰ-ਬਾਹਰ ਇਸ ਵਕਤ ਸਟਾਰਟਿੰਗ ਆ। ਬਾਕੀ ਮੇਰਾ ਭਰਾ ਸੌਖਾ ਦੁੱਧ ਤੁਸੀਂ ਚੋ ਸਕਦੇ ਜੇ, ਵੀਹ ਲੀਟਰੋਂ ਬਾਹਰ ਨਾਰਮਲੀ ਚੰਗੇ ਫਾਰਮ ਦੇ ਵਿੱਚ ਚਲੀ ਗਈ, ਠੀਕ ਆ। ਤੇ ਇਹਦਾ ਇੰਦਰਜੀਤ ਮੁੱਲ ਵੀਰੇ ਦੱਸੀਏ।
ਇਹਦਾ ਵੀ ਰਾਜ ਵੀਰੇ ਕੋਈ ਪਚਾਸੀ ਨਹੀਂ ਕਰਨਾ ਆਪਾਂ, ਅੱਸੀ।
ਆਹ
ਇਹ ਰਾਜ ਵੀਰੇ ਜੈਸ ਨੂੰ ਜਿਹੜੀ ਦੇਣੀ ਪਝੱਤਰ ਹਜ਼ਾਰ ਦੀ ਦੇਣੀ ਆ।
ਪਝੱਤਰ ਦੀ।
ਹਾਂ, ਪਝੱਤਰ ਦੀ ਦੇਣੀ ਆ ਵੱਛੀ ਜੈਸ ਨੂੰ।
ਲਓ ਜੀ, ਪਝੱਤਰ ਹਜ਼ਾਰ ਦੀ, ਹਾਂ ਜਾਂ ਨਾ ਜਿਹੜੀ ਪਝੱਤਰ ਹਜ਼ਾਰ ਦੀ ਆ, ਠੀਕ ਆ ਜੀ। ਸੋ ਆਹ ਦੇਖੋ, ਕਰੋ ਚੈੱਕ।
ਕੁਆਲਿਟੀ ਬੜੀ ਆ ਰਾਜ ਵੀਰੇ। ਆਮ ਚਲੋ ਆਪਣੇ ਤਾਂ ਵੈੜਾਂ ਦੇ ਇੱਦਾਂ ਇੱਧਰ ਆਪਣੇ ਥੋੜਾ ਜਿਹਾ ਨਾ ਘੱਟ ਆ, ਇੱਧਰ ਚੱਲ ਜੀਏ ਪਾਰ ਏਰੀਏ ਲੈ ਤੇ ਉਹ ਇਹੋ ਜਿਹੀਆਂ ਵੱਛੀਆਂ ਸਵਾ ਸਵਾ ਲੱਖ ਰੁਪਈਆ ਮੰਗਦੇ ਪਹਿਲਾਂ ਨਾਲ।
ਹਾਂ, ਬਰਨਾਲੇ ਬਰਨੂਲੇ ਵਾਲੀ ਸਾਈਡ, ਠੀਕ ਆ ਜੀ।
ਹਾਂ,
ਲਓ ਜੀ, ਪਚੱਤਰ ਹਜ਼ਾਰ ਦੀ, ਠੀਕ ਆ ਜੀ, ਪਝੱਤਰ ਹਜ਼ਾਰ ਦੀ ਵੈੜ ਮਿਲ ਜੂਗੀ।
ਆ ਵੀ ਹੁਣ ਮਾੜਾ ਜਿਹਾ ਆਪਾਂ ਹੱਥ ਲਾਏ ਤੇ ਫੇਰ ਵੇਖ ਲਓ ਛਿੜ ਗਈ।
ਆ ਫਿਰ ਛੱਡ ਗਈ ਆ ਵੇਲਾ ਫਿਰ।
ਹਾਂ,
ਹਾਂ ਠੀਕ ਆ। ਅੱਗੇ ਇੰਦਰਜੀਤ, ਆਹ ਵੈੜ ਆਪਣੇ ਕੋਲ ਕਿਵੇਂ ਭਰਾ? ਇਹ ਵੀ ਤਾਜੀ ਆ
ਇਹ ਇਹ ਵੀ ਰਾਜ ਵੀਰੇ ਆ ਮੰਨ ਲਓ ਵੀਹਾਂ ਪੱਚੀਆਂ ਦਿਨਾਂ ਦੀ ਸੂਈ ਹੋਊਗੀ, ਇਹ ਥੱਲੇ ਬਾਈ ਕਿਲੋ ਦੁੱਧ ਰਾਜ ਵੀਰੇ, ਬਾਈ ਕਿਲੋ ਦੁੱਧ ਆ, ਕੋਈ ਵੀਹ ਮੰਨ ਕੇ ਲੈ ਲੇ।
ਇਸ ਵਕਤ, ਠੀਕ ਆ। ਲਓ ਜੀ, ਬਾਈ ਕਿਲੋ ਦੁੱਧ ਵੀਹ ਦੀ ਬਿਲਕੁਲ ਤੁਸੀਂ ਮਿੰਤੀ ਕਰ ਸਕਦੇ ਜੇ, ਜਿਹੜਾ ਭਾਂਡੇ ਦੇ ਵਿੱਚ ਪੈਣਾ ਦੁੱਧ ਵੀਹ ਕਿਲੋ ਹਾਜ਼ਰ ਆ। ਸੂਬਿਆਂ ਦੇ ਵਿੱਚ ਕਿਵੇਂ ਤੀਜਾ
ਤੀਜਾ ਲਾ ਲੇ ਕੋਈ, ਦੂਜਾ ਨੇ ਕੋਈ ਤੀਜਾ ਵੀ ਲਾ ਲੇ, ਕੋਈ ਵੱਡੀ ਗੱਲ ਨਹੀਂ।
ਬੱਚਾ ਇਹਨਾਂ ਦੇ ਮਗਰ?
ਇਹਦੇ ਮਗਰੇ ਬੱਚਾ ਹੀ ਆ,
ਲਓ ਜੀ, ਮਗਰ ਬੱਚਾ ਉਹ ਵੈਸੇ ਇਹਦੇ ਵੈੜ ਮਗਰ ਵੀ ਬੱਚਾ ਸੀ, ਠੀਕ ਆ ਜੀ।
ਇਹਦੇ ਮਗਰੇ ਬੱਚਾ, ਬੱਚੇ ਮੱਝਾਂ ਮਗਰ ਕੱਟੇ ਆ ਤੇ ਗਾਈਆਂ ਮਗਰ ਬੱਚੇ ਆ।
ਹਾਂ ਬੱਚੇ ਹੈ, ਲੈ ਵੀ ਕੰਮ ਹੀ ਸੌਖਾ ਹੋ ਗਿਆ ਜੀ, ਕੋਈ ਭੁਲੇਖਾ ਨਾ ਖਾਊਗਾ ਹਨਾ।
ਹਾਂਜੀ ਹਾਂਜੀ,
ਲਓ ਜੀ, ਹਾਈਟ ਕੱਦ ਢਾਂਚਾ ਚੰਗਾ, ਠੀਕ ਆ ਜੀ। ਪੱਚੀਆਂ ਕੁ ਦਿਨਾਂ ਦਾ ਸੂਆ, ਬੱਚਾ ਮਗਰ ਆ। ਬੱਚਾ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਦਿਖਾ ਦਿਆਂਗੇ। ਤੇ ਵੀਹ ਲੀਟਰ ਦੁੱਧ ਇਸ ਵੈੜ ਦੇ ਥੱਲੇ ਹੁਣ ਮੌਕੇ ਤੇ ਮੌਜੂਦ।
ਵੀਹ ਤੋਂ ਪਾਰ ਹੀ ਰਾਜ ਵੀਰੇ, ਬਾਈ ਤੇਈ ਹੋਊ ਤੇ ਵੀਹ ਦੀ ਗਰੰਟੀ ਦਾਂਗੇ।
ਠੀਕ ਹੈ ਜੀ।
ਹਾਂ,
ਚਵਾਈ ਦੀ ਸਾਫ ਇੰਦਰਜੀਤ ਇਹ ਵੀ,
ਇੱਕ ਨੰਬਰ ਦੀ ਇਹ ਵੀ ਮਸ਼ੀਨ ਤੇ ਲੱਗੀ, ਪਰ ਹੱਥੀਂ ਵੀ ਭਾਵੇਂ ਕੋਈ ਚੋਲੇ, ਕੋਈ ਚੱਕਰ ਨਹੀਂ।
ਠੀਕ ਆ ਜੀ,
ਮੈਂ ਵੈਸੇ ਮਸ਼ੀਨ ਤੇ ਚਵਾਈ ਕਰਦਾ, ਭਾਵੇਂ ਹੱਥੀਂ ਵੀ ਚੋਲੇ, ਥਣ ਸੋਹਣਾ ਵਾ ਗਾਂ ਨੂੰ।
ਠੀਕ ਆ ਜੀ। ਲਓ ਵੀ ਠੀਕ ਆ ਜੀ। ਬਾਕੀ ਦੁੱਧ ਵਾਲੇ ਪਾਸਿਓਂ ਦੋਸਤੋ ਤੇ ਚਵਾਈ ਵਾਲੇ ਪਾਸਿਓਂ ਕਦੀ ਕੋਈ ਲਾਂਭੇ ਵਾਲੀ ਗੱਲ ਨਹੀਂ ਹੋਈ ਕਿ ਚਲੋ ਆਪਾਂ ਬਹੁਤ ਵੀਡੀਓ ਪਾਈਆਂ ਨੇ ਇਸ ਫਾਰਮ ਤੋਂ। ਬਾਕੀ ਕਿਸੇ ਫਾਰਮਰ ਭਰਾ ਨੇ ਧਿਆਨ ਕੇ ਤਸੱਲੀ ਕਰਨੀ, ਚਲੋ ਤੁਹਾਡਾ ਹੱਕ ਬਣਦਾ ਚੋ ਚੋ ਕੇ ਆਪਣੀ ਤਸੱਲੀ ਕਰਨੀ। ਤੇ
ਵੱਡੀ ਗਾਂ ਰਾਜ ਵੀਰੇ ਵੀ ਫਾਰਮ ਵਾਲੀ ਆ, ਹੋ ਸਕਦਾ ਪੱਚੀ ਛੱਬੀ ਕਿਲੋ ਦੁੱਧ ਆਰਾਮ ਨਾਲ ਹੀ ਇਹ ਚਾਰ ਚੂਰ ਪੈਂਦਾ, ਪਰ ਮੇਰੇ ਤਾਂ ਪੈਂਦੀ ਵੀ ਚਲੋ ਤੂੜੀ ਆ।
ਬਿਲਕੁਲ ਹਾਂ ਠੀਕ ਆ ਬਈ।
ਪੱਚੀ ਛੱਬੀ ਲੀਟਰ ਰਾਜ ਵੀਰੇ ਕਰ ਜੂਗੀ।
ਲਓ ਜੀ, ਠੀਕ ਆ ਜੀ। ਸੋ ਦੁੱਧ ਭਰਾ ਜੂਗੀ ਸੌਖਾ, ਚਲੋ ਜ਼ਿਆਦਾ ਨਹੀਂ ਕੋਈ ਬਾਈ ਚੌਵੀ ਲੀਟਰ ਵੀ ਚਵਾਈ ਗਈ ਤੇ ਹਾਂ ਹਾਜ਼ਰ, ਠੀਕ ਆ ਜੀ।
ਇਹਨਾਂ ਦਾ ਰਾਜ ਵੀਰੇ ਹਾਜ਼ਰ ਆ, ਤੇ ਇਹਨੂੰ ਤਾਂ ਕੋਈ ਹੱਥ ਨਾ ਲਾਵੇ ਤੇ ਇਹਨਾਂ ਤੋਂ ਤਾਂ ਹਾਜ਼ਰ।
ਬਾਈ ਲੀਟਰ ਵੈਸੇ ਦੱਸਿਆ, ਚਲੋ ਆਪਾਂ ਵੀਹ ਦੀ ਗੱਲ ਕਹੀ ਆ, ਹੋਵੇ ਨਾ ਹੋਵੇ ਤਾਂ ਬਾਈ ਲੀਟਰ ਹੀ ਆ, ਠੀਕ ਆ।
ਹਾਂ ਹਾਂਜੀ ਹਾਂਜੀ,
ਬਾਕੀ ਥਣ ਹੱਥੀ ਮੁੱਠੀ ਵਾਲਾ, ਵਿਰਲ ਵੁਰਲ ਚੰਗੇ ਆ। ਤੇ ਇਹ ਇੰਦਰਜੀਤ ਕੀ ਮੁੱਲ ਦੀ ਅੱਜ ਆਪਾਂ ਦੇ ਰਹੇ ਹਾਂ?
ਇਹ ਰਾਜ ਵੀਰੇ ਅੱਸੀ ਹਜ਼ਾਰ ਦੀ ਦੇਣੀ ਆ।
ਅੱਸੀ ਦੀ।
ਹਾਂ, ਅੱਸੀ ਦੀ ਦੇਣੀ ਆ। ਜੇ ਕੋਈ ਜੋੜਾ ਲਊਗਾ ਤੇ ਜੈਸ ਨੂੰ ਡੇਢ ਲੱਖ ਦਾ।
ਯੈਸ ਨੋ ਦੀਆਂ ਗੱਲਾਂ। ਹਾਂ
ਉਹਦਾ ਕੱਲੀ ਅੱਸੀ ਦੀ ਤੇ ਪਝੱਤਰ ਦੀ ਦੇਣੀ ਆ।
ਠੀਕ ਆ ਜੀ, ਠੀਕ ਆ ਜੀ।
ਇੱਕ ਪਚਵੰਜਾ ਬਣਦਾ ਤੇ ਜੋੜਾ ਲਊਗਾ ਤੇ ਡੇਢ ਲੱਖ ਦਾ ਦੇ ਦਾਂਗੇ।
ਆ ਤੇ ਪਝੱਤਰ ਪਝੱਤਰ ਦੀ ਬਹਿ ਜਾਣੀ ਫਿਰ ਕਿਸੇ ਨੇ।
ਹਾਂ, ਪਝੱਤਰ ਪਝੱਤਰ ਦੀ ਪੈ ਜਾਣੀ।
ਲਓ ਜੀ, ਜੋੜੀ ਦੇ ਵਿੱਚ ਪੰਜ ਹਜ਼ਾਰ ਦਾ ਡਿਸਕਾਊਂਟ ਜਾਂ ਪੰਜ ਤੋਂ ਵਧੇਰੇ ਡਿਸਕਾਊਂਟ ਹੋ ਜਾਊਗਾ, ਠੀਕ ਆ ਜੀ। ਵੈਸੇ ਤਕਰੀਬਨ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਠੀਕ ਆ ਜੀ, ਇਹ ਪਝੱਤਰ ਦੀ ਆ ਤੇ ਉਹ ਅੱਸੀ ਦੀ ਆ, ਠੀਕ ਆ ਜੀ। ਇੱਕ ਲੱਖ ਪਚਵੰਜਾ ਦੀ ਬਣਦੀ ਜੋੜੀ ਤੇ ਉਤਲਾ ਪੰਜ ਹਜ਼ਾਰ ਹੀ ਡਾ ਦਿੱਤਾ ਜਾਊਗਾ, ਜੋੜੀ ਤੁਹਾਨੂੰ ਡੇਢ ਲੱਖ ਦੀ ਮਿਲ ਜੂਗੀ। ਸੋ ਦੁੱਧ ਦੱਸ ਹੀ ਦਿੱਤਾ ਸਤਾਰਾਂ ਲੀਟਰ ਤੇ ਵੀਹ ਬਾਈ ਲੀਟਰ। ਬਾਕੀ ਮੇਰੇ ਭਰਾ ਸਾਰੇ ਸਿਆਣੇ ਆ, ਕੋਈ ਅਠੱਤੀ ਸੈਂਤੀ ਅਠੱਤੀ ਲੀਟਰ ਦੁੱਧ ਨੇੜੇ ਤੇੜੇ ਬਣਦਾ ਪਿਆ, ਠੀਕ ਹੈ ਜੀ।
ਆਰਾਮ ਨਾਲ ਰਾਜ ਵੀਰੇ, ਹੋਊ ਚਾਲੀ, ਮੰਨ ਲਓ ਬਾਈ ਤੇਈ ਇਹਦੇ ਥੱਲੇ, ਸਤਾਰਾਂ ਉਹ ਥੱਲੇ ਆ, ਤੇ ਸੈਂਤੀ ਅਠੱਤੀ ਕੋਈ ਮੰਨ ਕੇ ਲੈ ਲੇ।
ਆ ਨਾ ਨਾ
ਤੇ ਵਹਿੜਾਂ ਵੀ ਦੋਵੇਂ ਚੰਗੀਆਂ ਨੇ।
ਠੀਕ ਆ ਜੀ, ਠੀਕ ਆ।
ਹਾਂ,
ਲਓ ਵੀ ਠੀਕ ਆ ਜੀ, ਇੱਥੋਂ ਥਣ ਤੁਹਾਨੂੰ ਇੱਕ ਬਹੁਤ ਥੱਲਿਓਂ ਲੇਵੇ ਵਾਲੇ ਪਾਸੇ ਵੀ ਖਬਰਦਾਰ ਤੁਹਾਨੂੰ ਵਿਖਾ ਦਿੰਦੇ ਆ, ਕੋਈ ਨਿਸ਼ਾਨ ਵਾਧੂ ਘਾਟੂ ਥਣਾਂ ਤੇ ਨਹੀਂ ਹੋਊਗਾ, ਬਿਲਕੁਲ ਸਾਫ਼ ਥਣ ਨੇ, ਠੀਕ ਆ। ਸੋ ਕਰ ਲਿਓ ਸੰਪਰਕ, ਠੀਕ ਆ ਜੀ। ਇਹ ਅੱਜ ਐਨੀਮਲ ਸੀਗੇ ਵੀਰ ਇੰਦਰਜੀਤ ਸਿੰਘ ਉਹਨਾਂ ਦੇ ਫਾਰਮ ਤੇ, ਘਰਿਆਲਾ ਪਿੰਡ ਸੀਗਾ, ਪੱਟੀ ਤਹਿਸੀਲ ਆ, ਜ਼ਿਲ੍ਹਾ ਤਰਨਤਾਰਨ, ਠੀਕ ਆ ਜੀ। ਸੋ ਮੱਝਾਂ ਝੋਟੀਆਂ ਤੁਹਾਨੂੰ ਚਾਰ ਵਿਖਾਤੀਆਂ ਨੇ ਆਪਾਂ, ਦੋ ਨੀਲੀ ਰਾਵੀ ਦੇ ਬਿਲਕੁਲ ਨਗੀਨੇ ਵਿਖਾਤੇ ਆ ਤੇ ਦੋ ਹੀ ਮੋਰਾ ਬਰੀਡ ਦੇ ਵਿੱਚ। ਤੇ ਇੰਦਰਜੀਤ ਇੱਕ ਆਪਣੇ ਕੰਟੈਕਟ ਨੰਬਰ ਵੀਰੇ ਕਰ ਦਈਏ ਸਰ।
ਨੰਬਰ ਆਈ ਵੀਰੇ ਅਠਾਨਵੇਂ ਪੰਜ ਸਤਵੰਜਾ ਅਠਤਾਲੀ ਸੱਤ ਅਠਾਈ, ਅਠਾਨਵੇਂ ਪੰਜ ਸਤਵੰਜਾ ਅਠਤਾਲੀ ਸੱਤ ਅਠਾਈ। ਇੱਕ ਰਾਜ ਵੀਰੇ ਬੇਨਤੀ ਇਹੋ ਮੈਂ ਵਾਰ-ਵਾਰ ਕਰਦਾ ਏ ਕਿ ਬਾਅਦ ਵਿੱਚ ਮੇਰੇ ਭੈਣ ਭਰਾ ਲਾਮਾ ਨਾ ਦਿਆ ਕਰੋ, ਠੀਕ ਆ? ਤਸੱਲੀ ਕਰਿਆ ਕਰੋ ਆਪਦੇ ਖੁੱਲੇ ਦਿਲ ਨਾਲ। ਭਾਵੇਂ ਇੱਥੇ ਜੇ ਇੱਕ ਬੰਦੇ ਨੇ ਲੈਣੀ ਨਾ, ਉਹ ਚੌਂ ਬੰਦਿਆਂ ਦੀ ਸਲਾਹ ਲਵੇ, ਬੇਸ਼ੱਕ ਰਾਜ ਵੀਰੇ ਨਾਲ ਲੈ ਕੇ ਆਵੇ, ਬੇਸ਼ੱਕ ਗੱਡੀ ਦਾ ਤੇਲ ਖਰਚਾ ਮੈਂ ਦਊਂਗਾ ਜੇ ਨਹੀਂ ਫਿੱਟ ਬਹਿੰਦੀ।
ਹਮੇਸ਼ਾ ਹੀ ਆਪਾਂ ਕਹੀਦਾ ਬਿਲਕੁਲ। ਹਾਂ
ਜੋ ਦੱਸਾਂਗੇ ਜੇ ਉਦੋਂ ਗਲਤ ਨਿਕਲਾਂਗੇ ਤੇ ਖਰਚਾ ਚੁੱਕਾਂਗੇ, ਤੇ ਜੇ ਆਪਾਂ ਸਹੀ ਹੋਏ ਫਿਰ ਤਾਂ ਰਾਜ ਵੀਰੇ ਆਪਾਂ ਦੇਣਾ ਨਹੀਂ, ਤੇ ਆਪਾਂ ਬੋਲਣਾ ਹੀ ਉਹ ਆ ਜੋ ਆਪਣਾ ਸਹੀ ਆ।
ਹਾਂ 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 ਦੇਣਾ ਨਹੀਂ, ਬਿਲਕੁਲ ਜੀ।
ਹਾਂ, ਤੇ ਇਹ ਆ ਵੀ ਤਸੱਲੀ ਕਰਕੇ ਮੇਰੇ ਭੈਣ ਭਰਾ, ਕਈ ਨਾ ਭੈਣ ਭਰਾ ਥੋੜਾ ਦਿਲ ਛੇਤੀ ਛੱਡ ਜਾਂਦੇ ਆ, ਦਿਹਾੜੀ ਜਾ ਕੇ ਡੰਗਰ ਲਾਹ ਚੜਾ ਕਰ ਜਾਂਦਾ ਏ, ਉਹ ਮੁੜ ਕੇ ਫੋਨ ਕਰਕੇ ਲਾਮਾ ਦਿੰਦੇ ਰਹਿੰਦੇ ਆ, ਐਂ ਹੋ ਗਿਆ ਵੀਰੇ, ਐਂ ਹੋ ਗਿਆ।
ਹਾਂ ਹਾਂ
ਉਹ ਦੋ ਚਾਰ ਦਿਨ ਵੇਖਿਆ ਕਰੋ, ਕੋਈ ਗੱਲ ਨਹੀਂ, ਪਸ਼ੂ ਅਕਸਰ ਕਰ ਜਾਂਦਾ ਹੈ। ਹਾਂ
ਇੱਕ ਜਿਹੜੇ ਫ੍ਰੀ ਦੇ ਵਕੀਲ ਮਿਲ ਜਾਂਦੇ ਨਾ ਗਾਂਹ ਜਾ ਕੇ, ਓਏ ਆਹ ਕੀ ਲੈ ਆਂਦਾ ਈ, ਇਹ ਕੀ ਕਰ ਦਿੱਤਾ, ਪਹਿਲਾਂ ਆਪਦੀ ਕਲੀਅਰ ਕਰ ਲਓ ਹਨਾ, ਆਣ ਕੇ ਵੇਖ ਲਓ।
ਹਾਂ, ਆ ਕੀ ਲਿਆਂਦਾ। ਹਾਂਜੀ, ਸਹੀ ਗੱਲ। ਹਾਂ, ਪਹਿਲਾਂ ਉਹਨੂੰ ਨਾਲ ਲੈ ਕੇ ਆਓ, ਜਿਹਦੀ ਸਲਾਹ ਬਾਅਦ ਚ ਲੈਣੀ ਉਹਨੂੰ ਪਹਿਲਾਂ ਨਾਲ ਲੈ ਆਓ, ਤਸੱਲੀ ਕਰਕੇ ਖੜੋ।
ਹਾਂ ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਇਹ ਗੱਲਾਂ ਬਾਤਾਂ ਸਨ, ਠੀਕ ਆ ਜੀ। ਇਹ ਪਸ਼ੂ ਦਿਖਾ ਦਿੱਤੇ ਆ ਤੁਹਾਨੂੰ। ਸੋ ਡੇਅਰੀ ਫਾਰਮਿੰਗ ਦੇ ਨਾਲ ਨਾਲ ਵੀਰ ਦਾ ਵਪਾਰ ਦਾ ਕਿੱਤਾ, ਘਰੇ ਵੀ ਅੱਠ ਦਸ ਨਾਗ ਇਹਨਾਂ ਨੇ ਚੰਗੇ ਰੱਖੇ ਆ, ਨੀਲੀ ਰਾਵੀ ਦੇ ਪਸ਼ੂ ਆ ਤੇ ਨਾਲ ਦੀ ਨਾਲ ਅੱਗੇ ਬਰੀਡ ਵੀ ਨੀਲੀ ਰਾਵੀ ਵਿੱਚ ਚੰਗੇ ਚੰਗੇ ਪਸ਼ੂ ਲਿਆਉਂਦੇ ਰਹਿੰਦੇ ਆ। ਕੰਟੈਕਟ ਕਰ ਲਿਆ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।